ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸਾਰੇ ਭੈਣ ਭਰਾ ਕਿੱਦਾਂ ਹੋ? ਉਮੀਦ ਕਰਦੇ ਆ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਤੇ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ, ਇੱਕ ਨਿੱਕੀ ਜਿਹੀ ਕੋਸ਼ਿਸ਼ ਕੀਤੀ ਆ ਹਨਾ, ਕਿ ਜਿਹੜੇ ਭੈਣ ਭਰਾ ਸਾਨੂੰ ਕਮੈਂਟ ਕਰਦੇ ਆ, ਇੰਨਾ ਪਿਆਰ ਕਰਦੇ ਆ, ਤੇ ਅਸੀਂ ਵੀ ਸੋਚਿਆ ਕਿ ਉਹਨਾਂ ਭੈਣ ਭਰਾਵਾਂ ਦੇ ਨਾਂ ਬੋਲ ਕੇ ਤੇ ਦੱਸੀਏ ਵੀ, ਨਾਲੇ ਜਿੱਦਾਂ ਮਤਲਬ ਕੁਛ ਪੁੱਛਦੇ ਵੀ, ਸਾਰੇ ਜਾਣੇ ਪੁੱਛਦੇ ਵੀ ਆ ਕਿ ਤੁਹਾਡਾ ਪਿੰਡ ਕਿਹੜਾ ਵਾ, ਤੁਹਾਡੇ ਬੇਟੇ ਦਾ ਕੀ ਨਾਮ ਆ, ਚੀਜ਼ਾਂ ਜਿਹੜੀਆਂ।
ਹੂੰ ਹੂੰ ਜਿਹੜੇ ਤੁਹਾਡੇ ਥੋੜੇ ਬਹੁਤੇ ਸਵਾਲ ਉਹਨਾਂ ਦੇ ਜਵਾਬ ਮਤਲਬ ਅਸੀਂ ਦਵਾਂਗੇ ਕਮੈਂਟਾਂ ਰਾਹੀਂ,
ਹਾਂਜੀ
ਹਾਂਜੀ ਹਾਂਜੀ।
ਤੁਹਾਨੂੰ ਦੱਸਾਂਗੇ।
ਹਾਂਜੀ ਹਾਂਜੀ। ਤੇ ਅੱਜ ਆਪਾਂ ਹੁਣ ਉਹ ਲੱਗੇ ਆ ਸ਼ੁਰੂ ਕਰਨ, ਤੇ ਜਿਹੜੇ ਕਿਸੇ ਭੈਣ ਭਰਾ ਦਾ ਨਾਂ ਰਹਿ ਗਿਆ ਹੋਊਗਾ ਨਾ, ਤੇ ਉਹ ਇਤਰਾਜ਼ ਨਾ ਕਰਿਓ।
ਜਿੰਨੇ ਕੁ ਲੱਗੇ ਵੀ ਅਸੀਂ ਲਿਖ ਸਕਦੇ ਹਾਂ ਉਨੇ ਕੁ ਅਸੀਂ ਲਿਖ ਲਏ ਆ, ਤੇ ਬਾਕੀ ਜਿਹੜੇ ਥੋੜੇ ਬਹੁਤੇ ਰਹਿਣਗੇ ਉਹ ਫੇਰ ਕਮੈਂਟ ਕਰਿਓ ਤੇ ਫੇਰ ਨਾਂ ਲਵਾਂਗੇ ਅਸੀਂ ਉਹਨਾਂ ਦੇ।
ਹਾਂ, ਬਾਕੀ ਵੀ ਲਵਾਂਗੇ ਸਾਰਿਆਂ ਦੇ ਨਾਂ। ਤੇ ਹੁਣ ਕੋਸ਼ਿਸ਼ ਤੇ ਪੂਰੀ ਕੀਤੀ ਮੈਂ ਸਾਰਿਆਂ ਦੇ ਲੈ ਸਕਾਂ, ਪਰ ਹੋ ਸਕਦਾ ਮੇਰੇ ਕੋਲ ਇੱਕ ਅੱਧਾ ਰਹਿ ਹੀ ਗਿਆ ਹੋਵੇ, ਤੇ ਉਹ ਭੈਣ ਭਰਾ ਮੇਰੇ ਜ਼ਰੂਰ ਕਮੈਂਟ ਕਰਿਓ ਫਿਰ ਦੁਬਾਰਾ ਕਿ ਤੁਹਾਡਾ ਨਾਂ ਨਹੀਂ ਮੇਰੇ ਕੋਲ ਬੋਲਿਆ ਜਾਊ।
ਹਾਂ।
ਤੇ ਤੇ ਕਰੀਏ ਫਿਰ ਸਟਾਰਟ।
ਹਾਂ, ਕਰੋ ਕਰੋ।
ਹੂੰ, ਕਰੋ।
ਤੇ ਸ਼ੁਰੂ ਆਪਾਂ ਕਰਦੇ ਆਂ ਗਿੱਲ ਬ੍ਰਦਰ ਤੋਂ।
ਹਾਂਜੀ ਹਾਂਜੀ।
ਹਾਂ,
ਗਿੱਲ ਬ੍ਰਦਰ ਆਈਡੀ ਤੋਂ ਆਉਂਦਾ ਵਾ ਕਮੈਂਟ, ਇੰਨਾ ਜ਼ਿਆਦਾ ਪਿਆਰ ਕਰਦੇ ਆ, ਉਹਨਾਂ ਦੇ ਕਈ ਵਾਰੀ ਦੋ ਦੋ ਤਿੰਨ ਤਿੰਨ ਕਮੈਂਟ ਵੀ ਹੁੰਦੇ ਆ।
ਹਾਂ।
ਮਤਲਬ ਕਿ ਜਿੱਦਾਂ ਵੀਡੀਓ ਪੈਣੀ ਆ ਨਾ, ਪਹਿਲੇ ਦੂਜੇ ਕਮੈਂਟ ਉਹਨਾਂ ਦੇ ਆਉਣੇ ਹੀ ਆਉਣੇ ਆ, ਤੇ ਕਰਨੇ ਵੀ ਉਹਨਾਂ ਨੇ ਇਕੱਠੇ ਦੋ ਦੋ ਤਿੰਨ ਤਿੰਨ ਕਮੈਂਟ ਵਾ, ਤੇ ਅਜੇ ਤੱਕ ਕੋਈ ਮਾੜੀ ਗੱਲ ਨਹੀਂ ਸਾਨੂੰ ਕੀਤੀ ਉਹਨਾਂ ਨੇ ਵੀ।
ਹਾਂ, ਆਉਣੇ ਆਉਣੇ ਉਹਨਾਂ ਦੇ, ਮਤਲਬ ਬਹੁਤ ਪਿਆਰ ਕਰਦੇ ਆ, ਬੜੀ ਮਤਲਬ ਹੱਲਾਸ਼ੇਰੀ ਦਿੰਦੇ ਆ ਹਨਾ।
ਹਾਂ, ਕਮੈਂਟ ਵਧੀਆ ਕਰਨਾ ਜਦੋਂ ਕਰਨਾ ਵਾ, ਅਜੇ ਤੱਕ ਕੋਈ ਮਾੜਾ ਕਮੈਂਟ ਨਹੀਂ ਕੀਤਾ ਉਹਨਾਂ ਨੇ।
ਤੇ
ਹੂੰ
ਹਾਂਜੀ ਹਾਂਜੀ, ਨਹੀਂ ਬੜੇ ਵਧੀਆ ਵਾ।
ਤੇ ਦੂਜੇ ਨੰਬਰ ਤੇ ਆਉਂਦੇ ਆ ਬਲਜਿੰਦਰ ਬਦਨ,
ਹਾਂ, ਤੇ ਇਹਨਾਂ ਨੇ ਵੀ ਹਰ ਵੀਡੀਓ
ਹੂੰ।
ਤੇ ਇਹ ਤੇ ਮਤਲਬ ਸਾਡੇ ਤੋਂ ਸ਼ੁਰੂ ਤੋਂ ਜੁੜੇ ਆ ਇਹਨਾਂ ਨਾਲ,
ਤੇ ਕਮੈਂਟ ਕਰਨਾ ਹੁੰਦਾ ਵਾ।
ਆਹ ਸ਼ੁਰੂ ਤੋਂ ਜੁੜੇ,
ਹਾਂ, ਹੂੰ ਹੂੰ
ਸ਼ੁਰੂ ਤੋਂ ਹੀ ਜਿਉਂ ਦੇ ਅਸੀਂ ਇਹ ਕੰਮ ਕਾਰ 'ਚ ਪਏ ਆ ਨਾ,
ਹਾਂ ਸਹੀ ਗੱਲ।
ਹੂੰ ਹੂੰ
ਹੂੰ।
ਉਦੋਂ ਦੇ ਸਾਡੇ ਨਾਲ ਇਹ ਬੰਦੇ ਜੁੜੇ ਆ।
ਹਾਂਜੀ
ਤੇ ਅਸੀਂ ਬਹੁਤ ਧੰਨਵਾਦ ਆ ਇਹਨਾਂ ਦੇ ਵੀ ਜਿਹੜੇ ਸਾਨੂੰ ਇਹਨਾਂ ਦਾ ਮਤਲਬ ਪਹਿਲਾ ਕਮੈਂਟ ਜਿਹੜਾ ਮੈਂ ਵੇਖਦਾ ਨਾ ਵੇ ਮੋਸਟਲੀ ਵੀ ਇਹਨਾਂ ਦਾ ਆਉਂਦਾ ਹੁੰਦਾ ਸਾਨੂੰ
ਹਾਂਜੀ
ਹਾਂਜੀ।
ਹਾਂਜੀ ਹਾਂਜੀ।
ਹਮੇਸ਼ਾ ਹਰ ਵੀਡੀਓ ਤੇ।
ਹੂੰ
ਬਾਕੀ ਇਹ ਕਿ ਬੜਾ ਪਿਆਰ ਕਰਦੇ ਸਾਰੇ ਭੈਣ ਭਰਾ।
ਹਾਂ,
ਤੇ ਤੀਜਾ ਹੈਗਾ ਪਵਿੱਤਰਜੀਤ ਕੌਰ ਦਾ।
ਪਵਿੱਤਰਜੀਤ ਕੌਰ।
ਹੂੰ
ਪਵਿੱਤਰਜੀਤ ਵੀਰ ਨੇ ਵੀ ਹਰ ਇੱਕ ਕਮੈਂਟ ਕਰਨਾ ਹੁੰਦਾ ਹਰ ਇੱਕ ਵੀਡੀਓ ਤੇ, ਵਲੌਗ ਤੇ ਵੀ ਬੜਾ ਵਧੀਆ ਕਮੈਂਟ ਕਰਦੇ ਆ, ਉਹ ਬੜਾ ਪਿਆਰ ਕਰਦੇ ਆ।
ਹੂੰ। ਹਾਂ
ਤੇ ਧੰਨਵਾਦ ਆ ਪਵਿੱਤਰਜੀਤ ਤੁਹਾਡਾ ਵੀ। ਤੇ ਫਿਰ ਆ ਗਏ ਆ ਨਰਿੰਦਰ ਕੌਰ, ਡੇਰਾ ਬਾਬਾ ਨਾਨਕ।
ਹੂੰ।
ਹਾਂ, ਇਹਨਾਂ ਦਾ ਵੀ ਬੜਾ ਸੋਹਣਾ ਕਮੈਂਟ ਆਉਂਦੇ ਆ, ਹਰੇਕ ਵਲੌਗ ਤੇ ਹਰੇਕ ਵੀਡੀਓ ਤੇ ਵਧੀਆ ਕਮੈਂਟ ਕਰਦੇ ਆ।
ਹਾਂ, ਇਹ ਵੀ ਹਾਂਜੀ ਹਾਂਜੀ, ਇਹ ਵੀ ਬਹੁਤ ਪਿਆਰ ਕਰਦੇ ਆ, ਧੰਨਵਾਦ ਜੀ ਤੁਹਾਡਾ।
ਹਾਂ
ਤੇ ਫਿਰ ਆ ਗਿਆ ਮਾਰੀਆ ਬਾਜਵਾ, ਪਾਕਿਸਤਾਨ।
ਹਾਂ, ਇਹਨਾਂ ਦਾ ਖਾਸ ਧੰਨਵਾਦ ਜਿਹੜੇ ਸਾਨੂੰ ਪਾਕਿਸਤਾਨ ਤੋਂ ਵੇਖਣ ਡਏ ਆ,
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ,
ਤੇ ਬੜੀ ਖੁਸ਼ੀ ਹੁੰਦੀ ਆ ਵੀ ਸਾਡੇ ਜਿਹੜੇ ਨਾਲ ਵਾਲੇ ਜਿਹੜੇ ਦੇਸ਼
ਸਹੀ ਹੈ, ਤਹਿ ਦਿਲੋਂ ਧੰਨਵਾਦ ਆ ਤੁਹਾਡਾ। ਹਾਂ।
ਵੀਰ ਭਰਾ ਵਾ ਸਾਡੇ।
ਪ੍ਰਦੇਸ਼ ਵਾ ਉੱਥੋਂ ਵੀ ਸਾਨੂੰ ਵੇਂਹਦੇ ਆ।
ਹਾਂ, ਤੇ ਇਹਨਾਂ
ਹਾਂਜੀ ਹਾਂਜੀ।
ਤੇ
ਨੇ ਇਹ ਗੱਲ ਕਹੀ ਸੀ ਕਿ ਤੁਸੀਂ ਸਾਡੇ ਕਮੈਂਟ ਦਾ ਰਿਪਲਾਈ ਨਹੀਂ ਕਰਦੇ, ਕਿ ਅਸੀਂ ਪਾਕਿਸਤਾਨ ਤੋਂ ਆ ਤਾਂ ਨਹੀਂ ਕਰਦੇ। ਨਹੀਂ ਵੀਰ ਜੀ, ਇਹੋ ਜੀ ਕੋਈ ਗੱਲ ਨਹੀਂ ਗੀ,
ਹਾਂ
ਹਾਂ,
ਤੇ ਤੁਸੀਂ ਵੀ ਸਾਡੇ ਵੀਰ ਜੀ ਜੇ, ਜਿੱਦਾਂ ਸਾਡੇ ਇੱਥੇ ਭੈਣ ਭਰਾ ਉਦਾਂ ਹੀ
ਹਾਂ।
ਜਿੱਦਾਂ ਦੇ
ਤੁਸੀਂ ਜੇ।
ਬਿਲਕੁਲ ਬਿਲਕੁਲ।
ਇੱਥੇ ਸਾਡੇ ਵੀਰ ਭਰਾ ਵਾ ਉਦਾਂ ਦੇ ਤੁਸੀਂ ਜੇ ਸਾਨੂੰ।
ਹਾਂਜੀ, ਤੇ ਤੁਸੀਂ ਇਹ ਕਦੀ ਨਹੀਂ ਦਿਲ 'ਚ ਸੋਚਣਾ ਕਿ ਜਾਂ ਤੁਸੀਂ ਪਾਕਿਸਤਾਨ ਤੋਂ ਜਾਂ ਕਿੱਦਾਂ, ਪਾਕਿਸਤਾਨ ਵਾਲੇ ਵੀ ਸਾਡੇ ਆਪਣੇ ਭੈਣ ਭਰਾ ਵਾ।
ਹਾਂ,
ਨਹੀਂ, ਕੋਈ ਗੱਲ ਹੀ ਨਹੀਂ ਕਿਤੇ।
ਤੇ ਬਹੁਤ ਬਹੁਤ ਧੰਨਵਾਦ ਆ ਤੁਹਾਡਾ, ਕਿਉਂਕਿ ਤੁਸੀਂ ਹਰ ਇੱਕ ਵੀਡੀਓ ਤੇ ਕਮੈਂਟ ਕੀਤਾ ਹੁੰਦਾ ਤੇ ਬਹੁਤ ਜ਼ਿਆਦਾ ਪਿਆਰ ਕਰਦੇ ਜੇ ਤੇ ਬਹੁਤ ਜ਼ਿਆਦਾ ਹਿੰਮਤ ਦਿੰਦੇ ਜੇ ਸਾਨੂੰ।
ਤੇ ਤੁਸੀਂ ਵੀ ਦੱਸੋ ਕੁਛ ਉਹਨਾਂ ਬਾਰੇ ਜਿਹੜਾ ਇੰਨਾ ਕਰਦੇ ਆ, ਉਹਨਾਂ ਮਨਜਿੰਦਰ ਵੀਰ ਬਾਰੇ ਹਰ ਵਾਰੀ ਲਿਖਿਆ ਹੁੰਦਾ ਵਾ।
<laughs> ਨਹੀਂ ਜੀ, ਬੜਾ ਵਧੀਆ ਲੱਗਦਾ ਜਦੋਂ ਇਹਨਾਂ ਦਾ ਕਮੈਂਟ ਆਉਂਦਾ ਵਾ, ਤੇ ਇਹੋ ਹੀ ਕਹੀਦਾ ਵੀ ਚਲੋ ਪਰਮਾਤਮਾ ਹਰ ਇੱਕ ਦੀ ਲੰਮੀ ਉਮਰ ਕਰੇ, ਹੈਂ, ਕੋਈ ਸਾਨੂੰ ਅੱਗੇ ਪਿੱਛੇ ਵੀ ਜਾ ਕੇ ਯਾਦ ਕਰਦਾ, ਠੀਕ ਨੀ?
ਹਾਂਜੀ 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 ਨਹੀਂ, ਬੜੀ ਖੁਸ਼ੀ ਹੁੰਦੀ ਆ।
ਹਾਂ, ਬੜੀ ਖੁਸ਼ੀ ਹੁੰਦੀ ਆ।
ਹਾਂਜੀ।
ਤੇ ਇਹ ਆ ਵੀ ਚਲੋ ਬੜਾ ਵਧੀਆ ਲੱਗਦਾ ਵਾ ਕਿ ਭੈਣ ਭਰਾ ਦਾ ਏਡੀ ਦੂਰੋਂ ਕਮੈਂਟ ਆਵੇ ਤੇ।
ਹੂੰ ਹੂੰ ਹਾਂਜੀ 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 ਬਿਲਕੁਲ।
ਕਿਉਂ ਜੀਵਨ, ਕਿਉਂ ਕਿਉਂ ਸੈਰਸ, ਹਨਾ? ਹਨਾ?
ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ।
ਹਾਂ।
ਤੇ ਫੇਰ ਆ ਗਏ ਜੀ ਰਣਜੀਤ ਗੌਸ਼ਲ,
ਗੌਸ਼ਲ।
ਹਾਂਜੀ।
ਰਣਜੀਤ ਗੌਸ਼ਲ, ਇਹ ਵੀ ਬਹੁਤ ਵਧੀਆ ਕਮੈਂਟ ਕਰਦੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਅੱਗੋਂ ਆ ਗਈ ਹੈ ਜੋਤ ਡੱਲੇਵਾਲ, ਇਹਨੇ ਵੀ
ਹੂੰ
ਹਾਂ।
ਬੜੇ ਵਧੀਆ ਕਮੈਂਟ ਕੀਤੇ ਹੁੰਦੇ ਆ,
ਹਾਂਜੀ ਹਾਂਜੀ।
ਹੂੰ ਇਹਨਾਂ ਦਾ ਵੀ ਕਮੈਂਟ ਮੈਂ ਵੇਖਣਾ ਵੀ ਇਹਨਾਂ ਦਾ ਕਮੈਂਟ ਵੀ ਹਰੇਕ ਵੀਡੀਓ ਤੇ ਆਉਂਦਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਹਨਾ। ਹਾਂ, ਹਰੇਕ ਵੀਡੀਓ ਤੇ ਆਉਂਦਾ ਵਾ। ਤੇ ਮਨਜੀਤ ਕੌਰ ਪੱਡਾ, ਇਹਨਾਂ ਨੇ ਵੀ ਹਰ ਵੀਡੀਓ ਤੇ ਹਰ ਵਲੌਗ ਤੇ ਆਪਣਾ ਕਮੈਂਟ ਕੀਤਾ ਹੁੰਦਾ ਤੇ ਬੜੇ ਪਿਆਰ ਨਾਲ ਕਮੈਂਟ ਕਰਦੇ ਆ ਤੇ ਬੜਾ ਵਧੀਆ ਲੱਗਦਾ ਵਾ ਪੜ੍ਹ ਕੇ, ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹੂੰ ਹੂੰ
ਅੱਗੇ ਆ ਗਏ ਜੀ ਦਲਜੀਤ ਸਿੰਘ।
ਦਲਜੀਤ ਸਿੰਘ।
ਦਲਜੀਤ ਸਿੰਘ ਵੀਰ ਜੀ, ਤੁਸੀਂ ਵੀ ਬਹੁਤ ਵਧੀਆ ਜੇ, ਬਹੁਤ ਜ਼ਿਆਦਾ ਪਿਆਰ ਕਰਦੇ ਜੇ ਸਾਨੂੰ ਤੇ ਬਹੁਤ ਵਧੀਆ ਕਮੈਂਟ ਕਰਦੇ ਜੇ।
ਹੂੰ
ਕਿਉਂ ਮਨਜਿੰਦਰ?
ਬਿਲਕੁਲ ਜੀ ਬਿਲਕੁਲ, ਜਿਸ ਤਰ੍ਹਾਂ ਤੁਸੀਂ ਜੁੜੇ ਜੇ ਸਾਡੇ ਨਾਲ, ਇਸ ਤਰ੍ਹਾਂ ਗਾੜੀ ਹੋਰ ਭੈਣ ਭਰਾ ਜੁੜੋ, ਠੀਕ ਨੀ?
ਹਾਂਜੀ ਹਾਂਜੀ ਹਾਂਜੀ
ਤੇ ਚਲੋ ਇਸ ਤਰ੍ਹਾਂ ਹੀ ਹੈ, ਤੁਹਾਡੇ ਨਾਲ ਹੀ ਹੈ ਸਭ ਕੁਝ।
ਹਾਂਜੀ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਦਲਜੀਤ ਸਿੰਘ ਜੀ।
ਹਾਂਜੀ।
ਫਿਰ ਅੱਗੇ ਆ ਗਿਆ ਮਨਪ੍ਰੀਤ ਕੌਰ ਇਟਲੀ ਤੋਂ।
ਹਾਂਜੀ, ਇਹ ਮੇਰੀ ਭੈਣ ਹਰ ਵੀਡੀਓ ਤੇ ਹਰ ਵਲੌਗ ਤੇ ਕਮੈਂਟ ਜ਼ਰੂਰ ਕਰਦੇ ਆ ਤੇ ਬੜੀ ਖੁਸ਼ੀ ਹੁੰਦੀ ਮਨ ਨੂੰ ਵੀ ਦੇਸਾਂ ਵਿਦੇਸ਼ਾਂ ਵਿੱਚ ਵੀ ਬੈਠੇ ਭੈਣ ਭਰਾ ਜਿਹੜੇ ਸਾਨੂੰ ਇੰਨਾ ਪਿਆਰ ਕਰਦੇ ਆ ਹਨਾ,
ਹੂੰ
ਬਿਲਕੁਲ ਬਿਲਕੁਲ।
ਇੱਕ ਹਿੰਮਤ ਜੀ ਮਿਲਦੀ ਆ ਨਾ ਜਦੋਂ
ਉਹ ਵੀ ਟਾਈਮ ਕੱਢਦੇ ਸਾਡੇ ਵਾਸਤੇ
ਨਹੀਂ ਨਹੀਂ,
ਸਾਡੇ ਵਾਸਤੇ ਟਾਈਮ ਕੱਢਦੇ
ਹਨਾ,
ਠੀਕ, ਸਹੀ ਗੱਲ ਵਾ।
ਆਪਣਾ। ਹੂੰ
ਵੀ ਉੱਥੇ ਕਿਸੇ ਕੋਲ ਮਹਾਂ ਟਾਈਮ ਆਪਣਾ ਆਪਣਾ ਨਿਕਲਦਾ ਵਾ ਤੇ ਕੋਈ ਦਸ ਪੰਦਰਾਂ ਮਿੰਟ ਕੱਢੇ ਵੀਡੀਓ ਵਾਸਤੇ, ਬੜੀ ਵੱਡੀ ਗੱਲ ਆ ਉਹ ਸਾਡੇ ਵਾਸਤੇ।
ਹਾਂਜੀ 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 ਨਹੀਂ, ਬੜਾ ਵਧੀਆ ਲੱਗਦਾ ਵਾ, ਬਹੁਤ ਬਹੁਤ।
ਇਹ ਆ ਵੀ ਚਲੋ ਮਾਲਕ ਜਿੱਥੇ ਵੀ ਕਿਤੇ ਆਪਣੀਆਂ ਕਮਾਈਆਂ ਕਰਨ ਦੇ ਆ, ਬਾਬਾ ਨਾਨਕ ਬਹੁਤੇ ਬਹੁਤੇ ਭਾਗ ਲਾਵੇ ਹਰ ਇੱਕ ਨੂੰ।
ਹਾਂ ਹਾਂਜੀ, ਤੇ ਬਹੁਤ ਬਹੁਤ ਧੰਨਵਾਦ ਆ ਮਨਪ੍ਰੀਤ ਕੌਰ।
ਸਹੀ ਗੱਲ ਆ।
ਹਾਂਜੀ।
ਤੇ ਅੱਗੇ ਆ ਗਏ ਜੀ ਲਾਡੀ ਗੁਰੂ, ਇਹ ਵੀ ਬਹੁਤ ਵਧੀਆ ਕਮੈਂਟ ਕਰਦੇ ਆ, ਬਹੁਤ ਬਹੁਤ thanks ਤੁਹਾਡਾ। ਤੇ ਅੱਗੇ ਆ ਮੰਨਾ ਔਜਲਾ ਹਨਾ।
ਹੂੰ ਇਹਨਾਂ ਦਾ ਵੀ ਕਮੈਂਟ ਆਉਂਦਾ ਹੀ ਆਉਂਦਾ।
ਆਉਂਦਾ ਹੀ ਹੁੰਦਾ।
ਹੂੰ ਤੇ ਔਜਲਿਆਂ ਤੋਂ ਸ਼ਾਇਦ।
ਇਹ ਮੇਰੇ ਹਿਸਾਬ ਨਾਲ ਔਲਿਆਂ ਤੋਂ ਇੱਥੋਂ, ਇਹ ਮੈਨੂੰ ਮਿਲੇ ਵੀ ਹੈਗੇ ਮੇਰੇ ਹਿਸਾਬ ਨਾਲ ਅੱਡੇ ਤੇ ਸਾਡੇ ਕੋਲ ਨਾ।
ਅੱਛਾ,
ਅੱਛਾ ਅੱਛਾ, ਬੜਾ ਵਧੀਆ ਲੱਗਦਾ ਹਨਾ ਜਦੋਂ ਭੈਣ ਭਰਾ
ਹੂੰ
ਆ ਗੁਰਦਾਸਪੁਰ ਬਾਈਪਾਸ ਲਾਗੇ ਇਹੋ ਹੀ
ਕਮੈਂਟ ਕਰਦੇ ਆ ਆਪਣੇ।
ਹਾਂ, ਉਹ ਇੱਥੋਂ ਮੇਰੇ ਹਿਸਾਬ ਨਾਲ ਕਮੈਂਟ
ਹੋ ਜਿਹੜੇ ਅੱਡ ਲਾਗੇ, ਹੋਰ ਕਿਹੜੇ ਆ? ਹਾਂ।
ਹਾਂਜੀ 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 ਇੱਕ ਆ ਗਏ ਜੀ ਧਾਰੀਵਾਲ ਤੋਂ ਆਸ਼ੂ ਰਿਸ਼ੀ।
ਕਰਦੇ ਭਾਜੀ ਇਹ। ਹੂੰ
ਅੱਛਾ ਜੀ।
ਹਾਂਜੀ।
ਉਹ ਆਪਣੇ ਭਰਾ ਜਫਰਵਾਲ ਤੋਂ ਆ ਤੇ ਉਹ ਸਾਡੀਆਂ ਵੀਡੀਓ ਵਾਡੀਓ ਵੇਖਦੇ ਤੇ ਬੜਾ ਆਪਣਾ ਪ੍ਰੇਮ ਪਿਆਰ ਉਹਨਾਂ ਨਾਲ ਬਣਿਆ ਵਾ।
ਅੱਛਾ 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 ਅੱਛਾ। ਹਾਂਜੀ।
ਤੇ ਹੁਣ ਉਹ ਵੀਰ ਸਾਡਾ ਚਲ ਗਿਆ ਵਾ ਕੈਨੇਡਾ,
ਅੱਛਾ।
ਹੂੰ ਹੂੰ
ਤੇ ਹੁਣ ਵਾਈਫ ਉਹਨਾਂ ਦੇ ਉੱਥੇ ਸੀਗੇ, ਉਹਨਾਂ ਨੇ ਮੇਰੇ ਨਾਲ ਸੱਸ ਤੇ ਵਧੀਆ ਆਪਣਾ ਉੱਥੇ ਸੈਟਲਮੈਂਟ ਕੰਮ ਕਰ ਲਿਆ ਸਾਰਾ ਉਹਨਾਂ ਨੇ।
ਅੱਛਾ। ਹਾਂ।
ਤੇ ਇੱਥੇ ਵੀ ਬੜੇ ਵਧੀਆ ਸੀ ਉਹ, ਏਜੰਸੀਆਂ
ਹਾਂਜੀ ਹਾਂਜੀ।
ਹੂੰ
ਏਜੰਸੀਆਂ ਉਹਨਾਂ ਦੀਆਂ ਹੈਗੀਆਂ ਸੀਗੀਆਂ ਤੇ ਬੜਾ ਆਪਣੇ ਨਾਲ ਵਧੀਆ ਪਿਆਰ ਬਣਿਆ ਸੀ ਉਹਨਾਂ ਦਾ ਵੀ।
ਹਾਂ ਹਾਂ ਹਾਂ।
ਨਹੀਂ,
ਹੂੰ ਹੂੰ ਹੂੰ।
ਤੇ ਬਹੁਤ ਬਹੁਤ ਧੰਨਵਾਦ ਹੈ
ਬਹੁਤ ਵਧੀਆ ਕਮੈਂਟ ਕਰਦੇ ਨੇ ਹਰ ਵੀਡੀਓ ਤੇ ਉਹ।
ਸਰ ਤੈਨੂੰ ਤੇ ਮਿਲਦੇ ਰਹੇ ਨਾ?
ਮੇਰੇ ਭਰਾ ਦਾ।
ਹੂੰ
ਹੂੰ ਅਸੀਂ ਮਿਲੇ ਬੜੀ ਵਾਰੀ
ਹੂੰ ਹੂੰ।
ਹੂੰ ਹੂੰ
ਤੇ ਬੜਾ ਧੰਨਵਾਦ ਆ ਵੀਰ ਦਾ, ਸਪੋਰਟ ਕਰਦੇ ਜਿਹੜੇ।
ਠੀਕ ਠੀਕ ਠੀਕ, ਓਕੇ।
ਹੂੰ ਹੂੰ
ਤੇ ਅੱਗੇ।
ਅੱਗੇ
ਅੱਗੇ ਆ ਗਏ ਜੀ ਅੰਜਨਾ ਨਕਵਾਲ ਕੈਨੇਡਾ ਤੋਂ, ਤੇ ਇਹਨਾਂ ਨੇ ਹਰ ਵੀਡੀਓ ਵਿੱਚ ਬੜੇ ਪਿਆਰ ਨਾਲ ਕਮੈਂਟ ਕੀਤਾ ਹੁੰਦਾ ਵਾ,
ਹੂੰ
ਸਹੀ ਗੱਲ।
ਹਰ ਵਲੌਗ ਵਿੱਚ, ਹਰ ਵੀਡੀਓ ਵਿੱਚ, ਤੇ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜੀ ਤੁਹਾਡਾ ਅੰਜਨਾ ਜੀ, ਬਹੁਤ ਬਹੁਤ thank you ਤੁਹਾਡਾ।
ਹਾਂਜੀ ਹਾਂਜੀ।
ਹੂੰ।
ਐਡੀ ਦੂਰ ਸਾਨੂੰ ਵੇਖਣ ਵਾਲਿਆਂ ਦਾ।
ਸਹੀ ਗੱਲ ਵਾ, ਇੰਨੀ ਦੂਰੋਂ ਸਾਰੇ ਜਾਣੇ ਕਿੰਨੇ ਕਮੈਂਟ ਆਉਂਦੇ, ਕਿੰਨਾ ਪਿਆਰ ਕਰਦੇ ਸਾਰੇ ਹਨਾ।
ਬਿਲਕੁਲ ਬਿਲਕੁਲ ਸਹੀ ਗੱਲ ਆ। ਹਾਂਜੀ ਹਾਂਜੀ।
ਤੇ ਅੱਗੋਂ ਆ ਗਏ ਜੀ ਸਵਿੰਦਰ ਕੌਰ, ਬਹੁਤ ਬਹੁਤ thank you Sawinder Kaur, ਬਹੁਤ ਵਧੀਆ ਕਮੈਂਟ ਕਰਦੇ ਇਹ ਵੀ ਹਨਾ।
ਹਾਂਜੀ। ਨਹੀਂ ਨਹੀਂ, ਠੀਕ ਠੀਕ।
ਹਾਂ, ਇਹ ਵੀ ਬੜਾ ਵਧੀਆ ਕਮੈਂਟ ਕਰਦੇ, ਸਹੀ ਗੱਲ।
ਹਾਂ, ਹਰ ਵੀਡੀਓ 'ਚ ਕਮੈਂਟ ਹੁੰਦਾ ਇਹਨਾਂ ਦਾ।
ਅੱਗੇ ਆ ਗਏ ਨਰਿੰਦਰ ਕੌਰ।
ਨਰਿੰਦਰ ਕੌਰ, ਨਰਿੰਦਰ ਕੌਰ ਵੀ ਜਦੋਂ ਤੋਂ ਮਤਲਬ ਅਸੀਂ ਡਏ ਵੀਡੀਓ ਬਣਾਉਣ ਉਦੋਂ ਤੋਂ ਹੀ ਸਾਡੇ ਨਾਲ ਜੁੜੇ ਇਹ ਵੀ,
ਹੂੰ।
ਹਾਂ।
ਹਾਂਜੀ ਹਾਂਜੀ।
ਤੇ ਉਦੋਂ ਤੋਂ ਹੀ ਕਮੈਂਟ ਕਰਨ ਡਏ ਆ, ਤੇ ਬੜਾ ਵਧੀਆ ਜਿਹਾ ਲੱਗਦਾ ਕਿ ਇੰਨਾ ਪਿਆਰ ਕਰਦੇ ਸਾਰੇ ਭੈਣ ਭਰਾ।
ਬਿਲਕੁਲ ਬਿਲਕੁਲ।
ਹੂੰ।
ਕਿਉਂ ਮਨਜਿੰਦਰ?
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਜੀ।
ਬਹੁਤੇ ਭੈਣ ਭਰਾ ਸਾਡੇ ਇਦਾਂ ਹੀ ਆ ਵੀ ਜਿਹੜੇ ਸਾਡੇ ਤੋਂ ਪਹਿਲੀਆਂ ਤੋਂ ਜੁੜੇ ਆ, ਹਨਾ।
ਹਾਂ, ਪਹਿਲਾਂ ਜਦੋਂ ਆਪਾਂ ਆਪਣੇ ਚੈਨਲ ਨਹੀਂ ਨਾ ਬਣਾਏ ਉਦੋਂ ਵੀ ਜੁੜੇ ਆ।
ਹਾਂ।
ਤੇ ਜਿਹੜੇ ਮੇਰੇ ਭੈਣ ਭਰਾਵਾਂ ਨੂੰ ਅਜੇ ਤੱਕ ਪਤਾ ਨਹੀਂ ਕਿ ਸਾਡੇ ਆਪਣੇ ਵੀ ਚੈਨਲ ਆ ਮਨਜਿੰਦਰ ਜੀਵਨ ਟੀਵੀ ਤੇ ਮਨਜਿੰਦਰ ਜੀਵਨ ਵਲੌਗ, ਉਹ ਸਾਰੇ ਜਾਣੇ ਸਬਸਕ੍ਰਾਈਬ ਕਰ ਲਓ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ
ਹਾਂਜੀ ਹਾਂਜੀ। ਹਾਂਜੀ। ਲਓ। ਹਾਂਜੀ ਹਾਂਜੀ।
ਜਿਹੜਾ ਸਾਡਾ ਨਿੱਕਾ ਚੈਨਲ ਵਾ ਮਨਜਿੰਦਰ ਜੀਵਨ ਵਲੋਗ, ਇਹਨੂੰ ਵੱਧ ਤੋਂ ਵੱਧ ਪਿਆਰ ਦਿਓ।
ਤੇ ਕਮੈਂਟ ਕਰਿਆ ਕਰੋ। ਹਾਂ ਹਾਂ ਹਾਂ
ਇਹਦੇ ਤੇ ਮਤਲਬ ਅਸੀਂ ਵਲੋਗ ਵਲਾਗ ਜਿਹੜੇ ਆਪਣੇ ਡੇਲੀ ਅਪਲੋਡ ਕਰਦੇ ਰਹੀਦਾ ਵਾ, ਜੋ ਕੋ ਕਰੀਦਾ ਉਹ ਤੁਹਾਨੂੰ ਵਿਖਾਈਦਾ ਵਾ ਰਮਾਨ ਨਾਲ।
ਹਾਂਜੀ, ਇੱਥੇ ਵਲੌਗ। ਤੇ ਇੱਕ ਗੱਲ ਇਹ ਆ ਕਿ ਤੁਸੀਂ ਸਾਰੇ ਭੈਣ ਭਰਾ ਨਾ ਸਾਨੂੰ ਦੱਸਿਆ ਵੀ ਕਰੋ ਵੀ ਆਪਾਂ ਤੁਹਾਡੇ ਵਾਸਤੇ ਕਿਹੋ ਜਿਹੇ ਵਲੌਗ ਲੈ ਕੇ ਆਈਏ
<laughs> ਸਹੀ ਗੱਲ ਹੈ।
ਹੂੰ, ਥੱਲੇ ਕਮੈਂਟ ਕਰਕੇ ਇੱਕ ਵਾਰੀ ਮਾੜਾ ਜਿਹਾ
ਹਨਾ।
ਹੂੰ।
ਸੁਝਾਅ ਦੇਤਾ ਆਪਣਾ, ਤੇ
ਸੁਝਾਅ ਦਿਆ ਕਰੋ ਆਪਣੇ ਸਾਨੂੰ
ਬਿਲਕੁਲ ਬਿਲਕੁਲ।
ਫਿਰ
ਕਿੱਦਾਂ ਦੀ ਵੀਡੀਓ ਲਿਆਈਏ, ਕਿੱਦਾਂ ਦੇ ਮਤਲਬ ਵਲੌਗ ਲੈ ਕੇ ਆਈਏ ਹਨਾ।
ਕਿਸੇ ਮੌਕੇ ਹੁੰਦਾ ਵੀ ਆਪਣੇ ਦਿਮਾਗ 'ਚ ਨਹੀਂ ਉਹ ਗੱਲ ਆਉਂਦੀ
ਹੂੰ।
ਹੂੰ
ਹਾਂ ਹਾਂ ਹਾਂ।
ਤੇ ਤੁਸੀਂ ਉਹ ਵੇਖਣੀ ਚਾਹੁੰਦੇ ਹੋ, ਤਾਂ ਫਿਰ ਕਿੱਦਾਂ ਹਨਾ, ਤੁਸੀਂ ਕਮੈਂਟ ਰਾਹੀਂ ਦੱਸ ਸਕਦੇ ਸਾਨੂੰ।
ਹਾਂਜੀ। ਤੇ
ਅੱਗੇ।
ਅੱਗੇ ਆ ਗਏ ਆ ਹਾਂ।
ਰਜਵਿੰਦਰ ਸੈਣੀ, ਰਜਵਿੰਦਰ ਸੈਣੀ, ਇਹਨਾਂ ਦੇ ਵੀ ਕਮੈਂਟ ਬਹੁਤ ਵਧੀਆ ਹੁੰਦੇ ਆ। ਤੇ ਚਲੋ ਜੀ, ਬਹੁਤ ਬਹੁਤ ਧੰਨਵਾਦ ਆ ਤੁਹਾਡਾ ਵੀ। ਤੇ ਕੁਲਵਿੰਦਰ ਕੌਰ, ਕੁਲਵਿੰਦਰ ਕੌਰ ਵੀ ਹਰ ਵੀਡੀਓ ਤੇ ਕਮੈਂਟ ਕਰਦੇ ਆ ਤੇ ਬਹੁਤ
ਹੂੰ।
ਹੂੰ ਹੂੰ ਹੂੰ
ਵਧੀਆ ਕਮੈਂਟ ਹੁੰਦੇ ਇਹਨਾਂ ਦੇ ਵੀ। ਅੱਗੇ ਆ ਜੀ ਹਰਨੂਰ ਵਾਲੀਆ, ਇਹ ਵੀ ਬਹੁਤ ਵਧੀਆ ਕਮੈਂਟ ਕਰਦੇ ਆ, ਬਹੁਤ ਬਹੁਤ ਧੰਨਵਾਦ ਹਰਨੂਰ ਵਾਲੀਆ ਜੀ ਤੁਹਾਡਾ। ਅੱਗੇ ਸਿੰਘ ਦੋ ਸੌ ਪਝੱਤਰ ਕਿ
ਦੋ ਸੌ ਪਝੱਤਰ।
ਹੂੰ।
ਤਿਹੱਤਰ ਆ, ਸ਼ਾਇਦ ਤਿਹੱਤਰ ਆ ਇਹਨਾਂ ਦੀ ਆਈਡੀ।
ਹੂੰ, ਚਲੋ।
ਤੇ ਇਹਨਾਂ ਨੇ ਵੀ ਮਤਲਬ ਹਰ ਵੀਡੀਓ ਤੇ ਕਮੈਂਟ ਕੀਤਾ ਹੁੰਦਾ ਤੇ ਕਮੈਂਟ ਵੀ ਇਹਨਾਂ ਦੇ ਬਹੁਤ ਵਧੀਆ ਹੁੰਦੇ ਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਅੱਗੇ ਮਹਿਕ ਬਾਠ, ਮਹਿਕ ਬਾਠ ਵੀ ਬਹੁਤ ਸੋਹਣੇ ਕਮੈਂਟ ਕਰਦੀ ਆ।
ਹਾਂ।
ਤੇ ਲਖਵਿੰਦਰ ਕੌਰ, ਇਹਨਾਂ ਨੇ ਮਤਲਬ ਬਹੁਤ ਵਧੀਆ ਕਮੈਂਟ, ਜ਼ਿਆਦਾ ਖਾਸ ਕਰਕੇ ਸਨੀ ਨੂੰ ਕਮੈਂਟ ਕੀਤੇ ਹੁੰਦੇ ਲਖਵਿੰਦਰ ਕੌਰ ਨੇ।
ਹੂੰ।
ਹਾਂਜੀ ਹਾਂਜੀ।
ਇਹਨਾਂ ਨੂੰ ਮਤਲਬ ਸਨੀ ਦੀ ਤੇ ਦਲਜੀਤ ਦੀ ਐਕਟਿੰਗ ਲੱਗਦਾ ਬਹੁਤ ਜ਼ਿਆਦਾ ਪਸੰਦ ਆ, ਤੇ ਬਹੁਤ ਬਹੁਤ ਧੰਨਵਾਦ ਆ ਤੁਹਾਡਾ। ਤੇ ਸਨੀ ਸਾਡਾ,
ਉਹਨਾਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ।
ਹਾਂਜੀ, ਸਨੀ ਸਾਡਾ ਹੈ ਹੀ ਬੜਾ ਪਿਆਰਾ ਵਾ, ਮਤਲਬ ਬਹੁਤ ਵਧੀਆ ਵਾ,
ਹਾਂ।
ਉਹ ਰੀਅਲ ਹੀ ਆ ਜਿੱਦਾਂ ਦੇ, ਹੂੰ, ਰੀਅਲ ਹੀ ਜਿੱਦਾਂ ਦੇ ਹੈਗੇ ਉਦਾਂ ਦੇ ਹੀ ਆ।
ਬੜਾ ਨਾਈਸ ਵਾ ਉਹ। ਹਾਂ ਹਾਂ, ਜਿੱਦਾਂ ਦਾ ਵੀ ਉਹਦੇ 'ਚ,
ਬਹੁਤ ਚ- ਚੰਗੇ ਸੁਭਾਅ ਦੇ ਮਾਲਕ ਆ।
ਹੂੰ।
ਹਾਂ ਉਹਦੇ 'ਚ ਕੋਈ ਵਿਖਾਵਾ ਨਹੀਂ, ਕੁਛ ਨਹੀਂ ਆ, ਬਹੁਤ ਵਧੀਆ ਵਾ ਉਹ।
ਹੂੰ।
ਐਕਟਿੰਗ ਵੀ ਉਹਦੀ ਨੈਚੁਰਲ ਹੁੰਦੀ ਹੈ ਨਾ।
ਬਿਲਕੁਲ ਬਿਲਕੁਲ।
ਤੇ ਅੱਗੋਂ ਆ ਗਏ ਜੀ ਮਮਤਾਜ਼ ਦੀਪ ਸਿੰਘ ਰਿਆੜ, ਇਹ ਆ ਸਾਡੇ ਹਰਚੋਵਾਲ ਤੋਂ ਬਹੁਤ ਜ਼ਿਆਦਾ ਖਾਸ। ਤੇ ਇਹ ਭੈਣ ਜੀ ਕਰਦੇ ਆ ਕਮੈਂਟ, ਮੈਨੂੰ ਪਤਾ ਉਹਨਾਂ ਦਾ, ਤੇ ਬੜੇ ਹੀ ਵਧੀਆ ਭੈਣ ਜੀ ਆ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹੂੰ।
ਤੇ ਗਾੜੀ ਆ ਗਏ ਕਪਲ ਸ਼ਰਮਾ, ਕੀ ਹੈ, ਦਿੱਲੀ ਤੋਂ
ਸ਼ਰਮਾ। ਦਿੱਲੀ ਤੋਂ।
ਹੂੰ।
ਕਪਲ ਸ਼ਰਮਾ ਨੇ ਕਮੈਂਟ ਕੀਤਾ ਸੀ ਦਿੱਲੀ ਤੋਂ ਕਿ ਸਾਡੇ ਨਾਨਕੇ ਹੈਗੇ ਆ ਧਾਰੀਵਾਲ, ਤੇ ਉਹ ਉਹ ਹਿਸਾਬ ਨਾਲ ਤੁਸੀਂ ਸਾਡੇ ਮਾਮਾ ਮਾਮੀ ਲੱਗੇ ਹਨਾ।
ਹੂੰ।
ਤੇ ਬੜੀ ਖੁਸ਼ੀ ਜੀ ਹੋਈ ਕਮੈਂਟ ਪੜ੍ਹ ਕੇ ਵੀ ਤੁਸੀਂ ਦਿੱਲੀ ਰਹਿ ਕੇ ਸਾਨੂੰ ਇੰਨਾ ਪਿਆਰ ਦੇਣ ਡੇ ਜੇ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਤਹਿ ਦਿਲੋਂ।
ਚਲੋ ਠੀਕ ਆ, ਨਹੀਂ ਕੋਈ ਗੱਲ ਹੀ ਨਹੀਂ ਗੀ।
ਤੇ ਤੁਸੀਂ ਜਦੋਂ ਵੀ ਕਿਤੇ ਧਾਰੀਵਾਲ ਆਓ ਸਾਨੂੰ ਮਿਲ ਕੇ ਜ਼ਰੂਰ ਜਾਇਓ।
ਹੂੰ। ਬਿਲਕੁਲ,
ਧਾਰੀਵਾਲ ਤੋਂ ਸਾਡਾ ਪਿੰਡ ਲਾਗੇ ਹੀ ਆ,
ਹਾਂ
ਦਸ ਕਿਲੋਮੀਟਰ ਆ।
ਦਸ ਕਿਲੋਮੀਟਰ ਬਾਅਦ ਦਸ ਪੰਦਰਾਂ ਮਿੰਟ ਦਾ ਰਾਹ ਹੀ ਆ ਸਾਡਾ।
ਹੂੰ।
ਹਾਂਜੀ ਹਾਂਜੀ, ਜਦੋਂ ਵੀ ਆਓ ਸਾਨੂੰ ਜ਼ਰੂਰ ਮਿਲ ਕੇ ਜਾਇਓ।
ਹੂੰ।
ਹਾਂਜੀ ਤੇ
ਆਉਣ ਦਾ ਵੀ ਏਡਾ ਵੱਡਾ ਕੋਈ ਚੱਕਰ ਨਹੀਂਗਾ ਆ, ਧਾਰੀਵਾਲ ਤੋਂ ਖੁੰਡਾ ਤੇ ਖੁੰਡੇ ਤੋਂ ਲਾਸਟ ਪਿੰਡ ਹੀ ਆਪਣਾ ਵਾ।
ਹਾਂਜੀ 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 ਤੇ ਬਾਹਰ ਵਾਰੀ ਸਾਡੇ ਘਰ ਵਾ, ਪਿੰਡ ਚ ਵੜਨ ਦੀ ਵੀ ਲੋੜ ਨਹੀਂ ਹੈਗੀ।
ਹਾਂ।
ਤੇ ਪ੍ਰਿਯੰਕਾ ਭਗਤ, ਤੇ ਇਹ ਇਹਨਾਂ ਨੇ ਇਹ ਕਮੈਂਟ ਕੀਤਾ ਸੀਗਾ ਕਿ ਤੁਹਾਡੇ ਪੇਕੇ ਜਿਹੜੇ ਆ ਉਹ ਸਾਡੇ ਪਿੰਡ ਦੇ ਲਾਗੇ ਆ, ਤੇ ਤੁਸੀਂ ਦੱਸੋ ਪ੍ਰਿਯੰਕਾ ਜੀ ਵੀ ਕਿਹੜਾ ਪਿੰਡ ਵਾ ਤੁਹਾਡਾ ਲਾਗੇ, ਇਦਾਂ ਨਹੀਂ ਪਤਾ ਲੱਗਦਾ।
ਭਗਤ।
ਤੇ ਤੁਸੀਂ ਦੱਸਿਓ ਜੇ ਲਾਗੇ ਆ ਤਾਂ ਤੁਸੀਂ ਮਿਲਣ ਆਇਓ ਜ਼ਰੂਰ ਸਾਨੂੰ, ਖੁਸ਼ੀ ਹੋਊਗੀ
ਹਾਂ, ਨਹੀਂ ਕੋਈ ਗੱਲ ਹੀ ਨਹੀਂ ਗੀ।
ਜਦੋਂ ਮਰਜ਼ੀ ਆ ਜਾਇਓ।
ਸਾਨੂੰ ਹਨਾ।
ਹੂੰ।
ਹਾਂਜੀ ਹਾਂਜੀ।
ਤੇ ਬੜਾ ਵਧੀਆ ਲੱਗਦਾ ਜਦੋਂ ਭੈਣ ਭਰਾ ਇਦਾਂ ਲਿਖਦੇ ਆ ਹਨਾ। ਆ ਕੀ ਆ, ਸੁਨੀਤਾ ਜਰਮਨ ਤੋਂ,
ਹੂੰ।
ਜਰਮਨ ਤੋਂ ਹਾਂ।
ਸੁਨੀਤਾ ਜਰਮਨ ਤੋਂ, ਇਹਨਾਂ ਨੇ ਵੀ ਬੜੇ ਵਧੀਆ ਕਮੈਂਟ ਕੀਤੇ ਹੁੰਦੇ ਆ। ਚਲੋ ਬੜਾ ਵਧੀਆ ਲੱਗਦਾ ਜਦੋਂ ਭੈਣ ਭਰਾ ਏਡੀ ਦੂਰੋਂ ਕਮੈਂਟ ਕਰਦੇ ਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਫੇਰ ਆ ਗਏ ਸਵਿੰਦਰ ਕੌਰ ਗੁਰਦਾਸਪੁਰ ਤੋਂ, ਮਨਜਿੰਦਰ ਗੁਰਦਾਸਪੁਰ ਤੋਂ ਆਏ,
ਜਦੋਂ ਵੀ ਆਉਣਾ
ਹੂੰ।
ਤੇ ਇਹਨਾਂ ਨੇ ਕਿਹਾ ਵੀ ਜਦੋਂ ਵੀ ਤੁਸੀਂ ਕਿਤੇ ਗੁਰਦਾਸਪੁਰ ਆਓ ਤੇ ਸਾਡੇ ਕੋਲ ਜ਼ਰੂਰ ਆਇਓ। ਅਸੀਂ ਗੁਰਦਾਸਪੁਰ ਤੇ ਆਉਂਦੇ ਰਹਿੰਦੇ ਤਕਰੀਬਨ, ਸਾਡਾ ਗੇੜਾ ਵੱਜਦਾ ਰਹਿੰਦਾ ਵਾ। ਤੇ ਚਲੋ ਪਰਮਾਤਮਾ ਨੇ ਚਾਹਿਆ ਤੇ ਕਿਤੇ ਤੁਹਾਡੇ ਨਾਲ ਵੀ ਮੇਲ ਹੋ ਹੀ ਜਾਣਗੇ। ਕਿਉਂ ਮਨਜਿੰਦਰ?
ਬਿਲਕੁਲ ਬਿਲਕੁਲ ਸਹੀ। ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ।
ਮੇਲ ਕਿਤੇ ਰੱਬ ਸੋਭੀ ਹੋਣੇ, ਕਿਤੇ ਆਉਂਦੇ ਜਾਂਦੇ ਕਿਤੇ ਮਿਲ ਮੁਲ ਪਏ ਤੇ।
ਹਾਂਜੀ ਹਾਂਜੀ।
ਹਾਂ।
ਤੇ ਅੱਗੇ ਆ ਗਏ ਜੀ ਪਰਮਜੀਤ ਗਿੱਲ ਪੰਮਾ,
ਹਾਂ।
ਹਾਂ ਹਾਂ।
ਇਹਨਾਂ ਨੇ ਵੀ ਹਰ ਵੀਡੀਓ ਤੇ ਕਮੈਂਟ ਕੀਤਾ ਹੁੰਦਾ ਵਾ, ਬੜਾ ਵਧੀਆ ਲੱਗਦਾ ਵਾ ਕਿ ਇੰਨਾ ਪਿਆਰ ਕਰਦੇ ਸਾਡੇ ਭੈਣ ਭਰਾ, ਤੁਹਾਡਾ ਬਹੁਤ ਬਹੁਤ ਧੰਨਵਾਦ ਆ।
ਤੁਹਾਡੇ ਸਹਿਯੋਗ ਨਾਲ ਹੀ ਤੁਰੇ ਫਿਰੀਦਾ ਵਾ, ਜਦੋਂ ਐਡੇ ਐਡੇ ਵਧੀਆ ਕਮੈਂਟ ਵੇਖੀਦੇ ਆ
ਹਾਂਜੀ ਹਾਂਜੀ
ਹੂੰ।
ਤੇ ਫਿਰ ਸਾਡੀ ਥੋੜੀ ਹੌਸਲਾ ਅਫਜ਼ਾਈ ਹੋ ਜਾਂਦੀ ਵੀ ਵਾਕਿਆ ਹੀ ਸਾਨੂੰ ਕੋਈ ਵੇਂਦਾ ਵਾ, ਹਨਾ।
ਹਾਂਜੀ ਹਾਂਜੀ ਬਿਲਕੁਲ।
ਤੇ ਉਹਦੇ ਕਰਕੇ ਫਿਰ ਵੀਰ ਜੀ ਚਲੋ ਆਪਣਾ ਕੰਮ ਸਹੀ ਸਹੀ ਚਲਾਈ ਜਾਂਦੇ ਆ ਤੇ ਤੁਸੀਂ ਵੇਖੀ ਜਾਂਦੇ ਜੇ।
ਹਮ ਹਮ। ਨਹੀਂ, ਤੁਹਾਡੇ ਪਿਆਰ ਨਾਲ ਹੀ ਚੱਲਣ ਡਿਆ ਕੰਮ ਸਾਡਾ, ਉਦਾਂ ਹੀ ਕਾਹਦੇ ਜੋਗੇ ਆ ਹਨਾ।
ਹਾਂ, ਬਿਲਕੁਲ ਉਹ ਤੇ ਗੱਲ ਵਾ।
ਤੇ ਅੱਗੇ ਆ ਗਈ ਜੀ ਰੇਖਾ ਸ਼ਰਮਾ, ਇਹਨਾਂ ਨੇ ਕਿਹਾ ਕਿ ਅਸੀਂ ਵੀ ਤੁਗਲਵਾਲ ਤੋਂ ਆ ਤੇ ਇਹ ਮੇਰੇ ਪੇਕਿਆਂ ਤੋਂ ਆ, ਤੇ ਫਿਰ ਇਹ ਆ ਕਿ ਬੜਾ ਵਧੀਆ ਲੱਗਾ ਮੈਨੂੰ ਇਹ ਪੜ੍ਹ ਕੇ ਹਨਾ।
ਅੱਛਾ। ਹਾਂ ਹਾਂ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਰੇਖਾ ਜੀ, ਤੇ ਤੁਸੀਂ ਜ਼ਰੂਰ ਆਇਓ ਸਾਨੂੰ ਮਿਲਣ। ਫਿਰ ਤੁਸੀਂ ਮਿਲਣ ਕਿਉਂ ਨਹੀਂ ਆਏ ਅਜੇ ਤੱਕ? ਤੇ
ਅਸੀਂ ਮਤਲਬ ਹਫ਼ਤੇ 'ਚ ਤਿੰਨ ਚਾਰ ਦਿਨ ਨਾਨਕੇ ਹੁੰਦੇ ਉੱਥੇ ਆਪਣੇ ਤੁਗਲਵਾਲ ਹੀ ਹੁੰਦੇ ਆਪਾਂ।
ਅਸੀਂ ਤੁਗਲਵਾਲ ਹੀ ਜਾਂਦੇ, ਪਰ ਇਹ ਆ ਕਿ ਤੁਗਲਵਾਲ ਪਿੰਡ ਵਿੱਚ ਨਹੀਂ ਜਾਈਦਾ, ਤੁਹਾਨੂੰ ਪਤਾ ਹੀ ਹੋਣਾ ਵਾ ਕਿ ਉਹ ਬਾਹਰ ਬਾਹਰ ਰਹਿੰਦੇ ਆ।
ਹੂੰ।
ਹਾਂਜੀ ਹਾਂਜੀ।
ਤੇ ਵੀਡੀਓ ਜਿੱਥੇ ਸਾਡੀਆਂ ਬਣਦੀਆਂ ਵਾ ਅਸੀਂ ਉੱਥੇ ਜਾਂਦੇ ਆ ਤੇ ਸਿੱਧੇ ਉੱਥੋਂ ਆ ਜਾਂਦੇ। ਪਹਿਲਾਂ ਘਰ ਉਹਨਾਂ ਦਾ ਪਿੰਡ ਵਿੱਚ ਹੁੰਦਾ ਸੀਗਾ ਤੇ ਹੁਣ ਕਾਫੀ ਟਾਈਮ ਹੋ ਗਿਆ ਉਹਨਾਂ ਨੂੰ ਬਾਹਰ ਆਇਆਂ ਨੂੰ।
ਹੂੰ।
ਉਹਨਾਂ ਦਾ ਵੀ ਹੋਮ ਟੂਰ ਪਾਇਆ, ਜੇ ਤੁਹਾਨੂੰ ਮਤਲਬ ਘਰ ਤੇ ਵੇਖਣਾ ਤੇ ਵੇਖ ਸਕਦੇ ਉਹਨਾਂ ਦਾ ਵੀ।
ਨਹੀਂ ਵੀ ਪਾਵਾਂਗੇ ਹੋਮ ਟੂਰ ਤੁਗਲਵਾਲ, ਤੁਗਲਵਾਲ ਜਾ ਕੇ ਨਾ ਕਿਸੇ ਦਿਨ
ਨਹੀਂ ਹੁਣ ਦੂਰ
ਹਾਂ, ਵਧੀਆ ਜਿਹਾ ਪਾਵਾਂਗੇ ਕਿਸੇ
ਵਧੀਆ ਜਿਹਾ ਬਣਾ ਕੇ ਸਾਰਾ ਪਾਵਾਂਗੇ ਫੇਰ।
ਹਾਂ।
ਦਿਨ ਫੇਰ ਇੱਕ ਵਾਰੀ।
ਹੂੰ।
ਇੱਕ ਥੱਲੇ।
ਤੇ ਬਹੁਤ ਬਹੁਤ ਧੰਨਵਾਦ ਰੇਖਾ ਜੀ।
ਹਾਂਜੀ।
ਪ੍ਰਭਜੋਤ ਆਸਟ੍ਰੇਲੀਆ ਤੋਂ,
ਹੂੰ
ਚਲੋ,
ਇਹ ਪ੍ਰਭਜੋਤ ਆਸਟ੍ਰੇਲੀਆ ਤੋਂ, ਇਹ ਵੀ ਜ਼ਰੂਰ ਕਮੈਂਟ ਕਰਦੀ ਆ ਤੇ ਬੜਾ ਵਧੀਆ ਲੱਗਦਾ ਹਨਾ ਕਿ ਇੰਨੀ ਦੂਰ ਰਹਿ ਕੇ ਫਿਰ ਵੀ ਸਾਡਾ ਚੇਤਾ ਆਉਂਦਾ ਉਹਨਾਂ ਨੂੰ,
ਹੂੰ ਸਹੀ ਗੱਲ। ਕੋਈ
ਨਹੀਂ ਬੜੀ ਤਗੜੀ ਗੱਲ ਆ ਜੀਵਨ ਵੀ ਸਾਨੂੰ ਕੋਈ ਯਾਦ ਕਰਦਾ ਏਡੀ ਦੂਰ ਭੈਣ ਭਰਾ ਜਾ ਕੇ ਹਨਾ।
ਤੇ ਬੜੀ ਵੱਡੀ ਗੱਲ ਵਾ। ਹਾਂਜੀ ਹਾਂਜੀ ਹਾਂਜੀ
ਕਿਉਂਕਿ ਉਹਦੇ ਆਪਣੇ ਕੰਮਾਂ ਕਾਰਾਂ ਤੋਂ ਟਾਈਮ ਮਿਲਦਾ
ਹਾਂ,
ਟਾਈਮ ਨਹੀਂ
ਬੰਦੇ ਨੂੰ।
ਤੇ ਚਲੋ ਮਹਾਰਾਜ ਤੁਹਾਡੇ ਕੰਮ 'ਚ ਕਾਰੋਬਾਰ 'ਚ ਬਰਕਤ ਪਾਵੇ ਸੱਚੇ ਪਾਤਸ਼ਾਹ ਬਾਬਾ ਨਾਨਕ ਹਨਾ।
ਲੱਗਦਾ, ਫਿਰ ਵੀ ਟਾਈਮ ਚੋਂ ਟਾਈਮ ਕੱਢ ਕੇ ਸਾਨੂੰ ਯਾਦ ਕਰਦੇ ਆ। ਹਾਂ ਹਾਂਜੀ, Thank you Prabhjot
ਹੂੰ, ਸਹੀ ਗੱਲ ਆ।
ਤੇ ਹਾਂਜੀ ਹਾਂਜੀ,
ਜੀ ਤੁਹਾਡਾ ਬਹੁਤ ਬਹੁਤ। ਤੇ ਅੱਗੇ ਆ ਗਏ ਲਖਵਿੰਦਰ ਕੌਰ। ਅੱਛਾ, ਇਹਨਾਂ ਨੇ ਮਤਲਬ ਲਖਵਿੰਦਰ ਕੌਰ ਬੜੇ ਸੋਹਣੇ ਕਮੈਂਟ ਕਰਦੇ। ਇਹਨਾਂ ਨੇ ਇਹ ਕਿਹਾ ਸੀ ਵੀ YouTube ਦੀ ਬੈਸਟ ਜੋੜੀ ਆ ਮਨਜਿੰਦਰ ਜੀਵਨ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ
ਹਾਂ,
ਧੰਨਵਾਦ ਜੀ, ਧੰਨਵਾਦ।
ਇਹ ਲਾਇਕ ਸਮਝਿਆ ਹਨਾ,
ਸਹੀ ਸਹੀ ਗੱਲ ਆ।
ਬਹੁਤ ਬਹੁਤ ਧੰਨਵਾਦ ਆ।
ਪਰਮਿੰਦਰ ਅੱਗੇ ਪਰਮਿੰਦਰ ਜੀ।
ਅੱਗੇ ਆ ਗਏ ਪਰਮਿੰਦਰ ਕੌਰ।
ਹੂੰ
ਪਰਮਿੰਦਰ ਕੌਰ ਵੀ ਹਰ ਵੀਡੀਓ 'ਤੇ ਕਮੈਂਟ ਕਰਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਆ ਪਰਮਿੰਦਰ ਕੌਰ ਜੀ, ਬਹੁਤ ਵਧੀਆ ਲੱਗਦਾ ਵਾ ਕਮੈਂਟ ਪੜ੍ਹ ਕੇ।
ਹਾਂਜੀ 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 ਹਾਂਜੀ,
ਹਾਂਜੀ।
ਅੱਗੇ ਗਿੱਲ ਬ੍ਰਦਰ ਆ ਗਏ, ਰਿੰਪੀ ਗਿੱਲ ਆ ਅੰਮ੍ਰਿਤਸਰ ਤੋਂ।
ਹਾਂ, ਠੀਕ ਠੀਕ,
ਇਹਨਾਂ ਨੇ ਸਾਨੂੰ ਕਮੈਂਟ ਕੀਤਾ ਹੈ ਕਿ ਜਦੋਂ ਵੀ ਕਿਤੇ ਤੁਸੀਂ ਆਓ ਸਾਨੂੰ ਜ਼ਰੂਰ ਮਿਲ ਕੇ ਜਾਇਓ, ਤੇ ਕੋਈ ਨਹੀਂ, ਜਦੋਂ ਸਾਡਾ ਗੇੜਾ ਲੱਗਾ ਆਪਾਂ ਜ਼ਰੂਰ ਆਵਾਂਗੇ।
ਹਾਂਜੀ ਹਾਂਜੀ, ਹਾਂ ਹਾਂ ਹਾਂ,
ਹੂੰ
ਤੇ ਵਧੀਆ ਲੱਗਦਾ ਵਾ ਕਮੈਂਟ ਪੜ੍ਹ ਕੇ ਤੁਹਾਡਾ, ਤੁਸੀਂ ਵੀ ਹਰ ਵੀਡੀਓ ਤੇ ਕਮੈਂਟ ਕੀਤਾ ਹੁੰਦਾ ਵਾ, ਬਹੁਤ ਚੰਗਾ ਲੱਗਦਾ ਵਾ। ਬਹੁਤ ਬਹੁਤ ਧੰਨਵਾਦ ਆ ਤੁਹਾਡਾ।
ਬਾਕੀ ਮੈਂ ਆਪਣਾ ਨੰਬਰ ਮੈਂਸ਼ਨ ਕਰ ਦੂੰਗਾ ਇਹਦੇ ਵਲੋਗ ਦੇ ਵਿੱਚ,
ਆਹ ਵੇਖ ਲਓ ਜਿੱਦਾਂ ਕਰ ਲਓ।
ਹਾਂਜੀ
ਤੇ ਜਿੰਨੇ ਕੋ ਫੋਨ ਕੰਟੈਕਟ ਕਰਨਾ ਸਾਨੂੰ ਕਰ ਲੂਗਾ ਨਾ।
ਹਾਂਜੀ ਹਾਂਜੀ
ਹਾਂਜੀ ਹਾਂਜੀ
ਐਂਡ ਤੇ ਮੈਂ ਤੁਹਾਨੂੰ ਆਪਣਾ ਨੰਬਰ ਜ਼ਰੂਰ ਤੁਹਾਨੂੰ ਮੈਂ ਕਰੂੰਗਾ ਉਹਦੇ ਵਿੱਚ।
ਹਾਂਜੀ। ਅੱਗੇ ਮਨਿੰਦਰ ਕੌਰ ਆ ਗੁਰਦਾਸਪੁਰ ਤੋਂ ਤੇ ਪਿੰਡ ਆ ਰਾਮਨਗਰ।
ਹੂੰ
ਇਹਨਾਂ ਨੇ ਕਮੈਂਟ ਕੀਤਾ ਸੀ ਕਿ ਇਹ ਰਾਮਨਗਰ ਤੋਂ ਆ। ਮੇਰੇ ਖਿਆਲ 'ਚ ਸਾਨੂੰ ਇੱਕ ਵਾਰੀ ਮਿਲੇ ਵੀ ਹੈਗੇ ਰਾਮਨਗਰ ਤੋਂ ਹਨਾ,
ਹਾਂਜੀ,
ਹੂੰ
ਰਾਮਨਗਰ ਤੋਂ ਇੱਕ ਵਾਰੀ ਸਾਨੂੰ ਗੁਰਦਾਸਪੁਰ ਮਿਲੇ ਵੀ ਹੈਗੇ ਸੀ।
ਹਾਂ ਹਾਂ ਹਾਂ।
ਤੇ ਬੜੇ ਵਧੀਆ ਵਾ ਹਨਾ, ਵੇਖ ਲਓ ਕਿੰਨਾ ਪਿਆਰ ਕਰਦੇ ਆ।
ਨਹੀਂ, ਸਾਡੀ ਵੀ ਰਿਸ਼ਤੇਦਾਰੀ ਹੈਗੀ ਆ ਤਨਜੀਤੇ ਹੋਣਾ ਨਾਲ, ਪੱਪੂ ਹੋਣਾ ਨਾਲ ਉੱਥੇ ਜਿਹੜੇ ਆੜਤ ਕਰਦੇ ਆ।
ਇਹਨਾਂ ਨੇ ਵੀ ਕਿਹਾ ਵਾ ਕਿ ਤੁਸੀਂ ਸਾਡੇ ਪਿੰਡ ਜ਼ਰੂਰ ਆਇਓ। ਅੱਛਾ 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 ਅੱਛਾ
ਹਾਂ ਹਾਂ ਹਾਂਜੀ, ਉਹ ਬਿੱਟੂ ਆਪਣੇ ਤੀਬੜੀ ਵਾਲੇ ਦੇ ਨਾਨਕੇ ਨੇ ਉੱਥੇ,
ਠੀਕ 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 ਠੀਕ।
ਅੱਛਾ ਅੱਛਾ, ਠੀਕ ਠੀਕ ਆ।
ਤੇ ਉਹਨਾਂ ਦੇ ਨਾਨਕੇ ਨਹੀਂ, ਉਹਨਾਂ ਦੀ ਭੂਆ ਵਾ ਤੀਬੜੀ,
ਹਾਂ
ਹੂੰ
ਤੇ ਉਸੇ ਘਰ ਹੀ ਸਾਡੇ ਨਾਨਕੇ ਆ।
ਹਾਂਜੀ।
ਠੀਕ ਠੀਕ।
ਹਾਂ, ਤਨਜੀਤਾ ਤੇ ਪੱਪੂ ਉਹਨਾਂ ਦਾ, ਬਾਕੀ ਨਾਂ ਦਾ ਮੈਨੂੰ ਦੂਜਿਆਂ ਦਾ ਤੇ ਪਤਾ ਨਹੀਂ ਸਿੱਧਿਆਂ ਦਾ।
ਹੂੰ ਨਹੀਂ, ਇਹਨਾਂ ਨੇ ਰਾਮਨਗਰ ਤੋਂ ਹਰ ਵਾਰ ਕਮੈਂਟ ਕੀਤਾ ਹੁੰਦਾ ਵਾ ਤੇ ਇਹਨਾਂ ਨੇ ਇਹੀ ਲਿਖਿਆ ਹੁੰਦਾ ਕਿ ਸਾਨੂੰ ਜ਼ਰੂਰ ਮਿਲ ਕੇ ਜਾਇਓ, ਤੇ ਕੋਈ ਨਹੀਂ ਅਸੀਂ ਜ਼ਰੂਰ ਆਵਾਂਗੇ।
ਹਾਂਜੀ ਹਾਂਜੀ, ਉਹ ਤੁਹਾਨੂੰ ਦੱਸਣਾ ਵੀ ਇਹਨਾਂ ਦੀ ਉੱਥੇ ਜੀਵਨ ਇਹਨਾਂ ਦੀ ਭੂਆ ਵਾ ਤਨਜੀਤੇ ਹੋਣਾ ਕੀ ਪੱਪੂ ਕੀ, ਤੇ ਸਾਡੀ ਸਾਡੇ ਉੱਥੇ ਨਾਨਕੇ ਆ।
ਹਾਂਜੀ, ਠੀਕ ਆ।
ਹਾਂ, ਉਹ ਘਰ ਹੀ
ਅੱਛਾ, ਅੱਗੋਂ ਸਿਮਰਤ ਕੌਰ ਨੇ ਲਿਖਿਆ ਵਾ ਕਿ ਤੁਹਾਡੇ ਬੇਟੇ ਦਾ ਸਾਨੂੰ ਨਾਂ ਸਮਝ ਨਹੀਂ ਆਉਂਦਾ ਵੀ ਇਹਦਾ ਨਾਂ ਕੀ ਲੈਂਦੇ ਜੇ ਤੁਸੀਂ। ਸੱਚ ਦੱਸਾਂ ਤੁਹਾਨੂੰ ਮੈਂ ਤੇ ਬੜੇ ਜਾਣੇ ਕਨਫਿਊਜ਼ ਹੁੰਦੇ ਇਹਦੇ ਨਾਂ ਤੋਂ। ਤੇ ਇਹਦਾ ਨਾਮ ਆ ਸਾਇਰਸ ਵੀਰ।
ਵੀਰ।
ਨਾ ਮਤਲਬ ਇਦਾਂ ਮੇਰਾ ਕਿਸੇ ਨੂੰ ਨਹੀਂ ਲੈਣਾ ਆਉਂਦਾ ਤੇ ਨਾ ਹੀ ਲਿਖਣਾ ਆਉਂਦਾ ਵਾ।
ਇਹਦਾ ਸਾਇਰਸ ਆ, S A I R A S S,
ਹਾਂ
ਹਾਂ,
Cyrus,
ਹਾਂ
B I R ਤੇ
Cyrus Veer.
ਹਾਂ,
ਸਿੰਘ।
ਹਾਂਜੀ, ਸਾਇਰਸ ਵੀਰ ਸਿੰਘ ਆ ਨਾਂ ਇਹਦਾ।
ਇਹ ਬੜੀ ਪ੍ਰੋਬਲਮ ਆ ਲੋਕਾਂ ਨੂੰ।
ਹੂੰ
ਇਹ ਤੇ ਮੇਰੇ ਸਰਟੀਫਿਕੇਟ ਸਾਰੇ ਗਲਤ ਫੇਰ ਬਣਾਏ ਅਸੀਂ। ਨਾ ਨਾ ਦਾ ਬੜਾ ਪੰਗਾ।
ਕਿਤੇ ਕੋ ਕਿਤੇ ਕੋ ਕਿਤੇ ਕੋ
ਹੂੰ
ਸਹੀ ਗੱਲ ਆ।
ਆ ਪਹਿਲਾ ਸਿਆਲ ਸਾਰਾ ਇਹੋ ਕੰਮ ਤੇ ਲੰਘਾਇਆ ਏ।
ਸਪੈਲਿੰਗਾਂ ਵਿੱਚ ਹੀ ਹੋ ਜਾਂਦਾ ਅੱਗਾ ਪਿੱਛਾ।
ਹਾਂਜੀ ਹਾਂਜੀ ਹਾਂਜੀ,
ਹੂੰ
ਹੂੰ ਤੇ ਰਮਨ ਬਾਜਵਾ
ਤੇ ਅੱਗੇ ਆ ਗਏ ਜੀ
ਹਾਂਜੀ ਹਾਂਜੀ।
ਬਾਬਾ ਬਕਾਲਾ ਤੋਂ, ਇਹਨਾਂ ਨੇ ਵੀ ਬੜੇ ਵਧੀਆ ਕਮੈਂਟ ਕੀਤੇ ਹੁੰਦੇ ਆ ਤੇ ਇਹ ਕਹਿੰਦੇ ਆ ਕਿ ਸਾਡੇ ਕੋਲ ਜ਼ਰੂਰ ਆਓ ਤੇ ਨਾਲੇ ਤੁਸੀਂ ਦਰਸ਼ਨ ਕਰਕੇ ਜਾਓ ਬਾਬਾ ਬਕਾਲਾ ਤੇ ਨਾਲੇ ਸਾਡੇ ਘਰ ਆਓ ਤੇ ਸਾਨੂੰ ਬਹੁਤ ਵਧੀਆ ਲੱਗੂਗਾ ਤੇ ਸਾਨੂੰ ਵੀ ਬੜਾ ਵਧੀਆ ਲੱਗੂਗਾ ਤੁਹਾਡੇ ਘਰ ਆ ਕੇ ਜਦੋਂ ਤੁਸੀਂ ਇੰਨਾ ਪਿਆਰ ਕਰਦੇ ਜੇ ਹਨਾ।
ਹੂੰ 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 ਹੂੰ। ਨਹੀਂ ਵਾਕਿਆ ਗੱਲ ਵੀ। ਹੂੰ, ਸਹੀ ਗੱਲ ਆ, ਵਾਕਿਆ ਸਹੀ ਗੱਲ ਆ। ਨਹੀਂ ਬਣਾਉਂਦੇ ਪ੍ਰੋਗਰਾਮ ਕਿਸੇ ਵੇਲੇ। ਹੂੰ, ਜਾਣਾ ਚਾਹੀਦਾ ਵੀ ਚਲੋ।
ਹਾਂਜੀ, ਤੇ ਜ਼ਰੂਰ ਆਵਾਂਗੇ ਤੁਹਾਡੇ ਕੋਲ ਆਪਾਂ।
ਹਾਂਜੀ,
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਅੱਗੇ ਆ ਗਏ ਜੀ Paramjit Sharma U S A ਤੋਂ।
U S A ਤੋਂ।
ਹਾਂਜੀ ਹਾਂਜੀ।
ਇਹ ਵੀ ਵੀਰ ਬਹੁਤ, ਪਤਾ ਨਹੀਂ ਵੀਰ ਆ ਕਿ ਭੈਣ ਆ, ਵੀ ਬਹੁਤ ਕਮੈਂਟ ਕਰਦੇ ਆ ਹਨਾ, ਤੇ
ਹਾਂਜੀ ਹਾਂਜੀ।
ਹੂੰ
ਬੜਾ ਵਧੀਆ ਲੱਗਦਾ ਵਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ।
ਤੇ ਅੱਗੋਂ ਆ ਗਏ ਜੀ ਹਾਂ ਸਮਾਧ ਜ਼ਿਲ੍ਹਾ ਮੋਗਾ ਤੋਂ,
ਦਲਜੀਤ ਕੌਰ ਖੋਖਰ ਮੋਗਾ ਤੋਂ।
ਹੂੰ
ਦਲਜੀਤ ਕੌਰ ਖੋਖਰ ਸਮਾਧ ਭਾਈ ਜ਼ਿਲ੍ਹਾ ਮੋਗਾ ਤੋਂ। ਇਹਨਾਂ ਨੇ ਬੜੇ ਕਮੈਂਟ, ਹਰ ਵੀਡੀਓ ਤੇ ਕਮੈਂਟ।
ਹੂੰ।
ਇਹਨਾਂ ਨੇ ਦਲਜੀਤ ਨੂੰ ਵੀ ਜ਼ਿਆਦਾ ਕਮੈਂਟ ਕੀਤੇ ਹਨ, ਦਲਜੀਤ ਨੂੰ ਬਹੁਤ ਪਸੰਦ ਕਰਦੇ ਆ, ਸਨੀ
ਹਾਂਜੀ ਹਾਂਜੀ।
ਹਾਂ, ਸਹੀ
ਨੂੰ, ਦਲਜੀਤ ਨੂੰ।
ਹਾਂਜੀ ਹਾਂਜੀ।
ਗੱਲ ਆ।
ਤੇ ਬਹੁਤ ਬਹੁਤ thank you ਤੁਹਾਡਾ, ਤੇ ਬੜਾ ਵਧੀਆ ਲੱਗਦਾ ਜੀ ਤੁਹਾਡੇ ਕਮੈਂਟ ਪੜ੍ਹ ਕੇ, ਤੇ ਹੋਰ ਵਧੀਆ ਵਧੀਆ ਕਮੈਂਟ ਕਰਿਆ ਕਰੋ ਸਗੋਂ ਹਨਾ।
ਨਹੀਂ ਸਹੀ ਗੱਲ ਆ ਜੀ। ਬਿਲਕੁਲ ਬਿਲਕੁਲ, ਹਾਂ- ਹਾਂਜੀ ਹਾਂਜੀ।
ਅੱਗੇ ਆ ਗਏ Surinder Gill U S A Chicago ਤੋਂ।
Chicago.
ਚਲੋ ਜੀ।
ਇਹਨਾਂ ਨੇ ਵੀ ਹਰ ਵੀਡੀਓ ਤੇ ਕਮੈਂਟ ਕੀਤਾ ਹੁੰਦਾ, ਹਰ ਵਲੌਗ ਤੇ ਕਮੈਂਟ ਕੀਤਾ ਹੁੰਦਾ ਵਾ। ਬੜਾ ਵਧੀਆ ਲੱਗਦਾ, ਬਹੁਤ ਚੰਗਾ ਲੱਗਦਾ ਵੀ ਇੰਨੀ ਦੂਰ ਸਾਡੇ ਭੈਣ ਭਰਾ ਸਾਨੂੰ ਇੰਨਾ ਪਿਆਰ ਕਰਦੇ ਆ ਹਨਾ ਮਨਜਿੰਦਰ, ਕਿੱਡਾ ਵਧੀਆ ਲੱਗਦਾ ਨਾ।
ਹੂੰ ਇੰਨਾ ਪਿਆਰ ਕਰ, ਸਹੀ ਗੱਲ।
ਬਿਲਕੁਲ ਬਿਲਕੁਲ ਸਹੀ ਗੱਲ ਆ।
ਹਾਂਜੀ,
ਇਹੋ ਜਿਹਾ ਜੀਵਨ ਹੈ, ਪ੍ਰਮਾਤਮਾ ਹੀ ਵਧਾਵੇ ਤੇ ਬੰਦਾ ਵੱਧਦਾ, ਤੇ ਨਹੀਂ ਤੇ ਅਸੀਂ ਕਿਹਨੂੰ ਜਾਣਦੇ, ਨਾ ਕੋਈ ਸਾਨੂੰ ਜਾਣਦਾ ਸੀ।
ਸਹੀ ਗੱਲ ਵਾ, ਸਹੀ ਗੱਲ, ਸਾਨੂੰ ਕੋਈ ਨਹੀਂ ਜਾਣਦਾ।
ਤੇ ਹੁਣ ਆ ਚਲੋ YouTube ਦਾ ਕਰਕੇ ਸਾਨੂੰ ਕਿੰਨੇ ਭੈਣ ਭਰਾ ਸਾਡੇ ਨਾਲ ਜੁੜੇ ਆ, ਤੇ ਵਾਕਿਆ ਹੀ ਅਸੀਂ ਕਿਹਨੂੰ ਚੰਗੇ ਲੱਗਦੇ ਆ, ਸਾਡਾ ਜੋ ਵੀ ਅਸੀਂ ਕਾਰੋਬਾਰ ਕਰਦੇ ਆ।
ਹਾਂ ਹਾਂ, ਇਹ ਆ ਕਿ ਸਾਡੀ ਫੈਮਿਲੀ ਬੜੀ ਵੱਡੀ ਹੋ ਗਈ ਆ ਹੁਣ, ਬੜਾ ਮਤਲਬ ਪਿਆਰ ਸਾਡਾ ਵਧਿਆ ਵਾ ਆਲੇ ਦੁਆਲੇ।
ਹਾਂ ਉਹੀ ਗੱਲ ਵਾ ਨਾ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ। ਹਾਂਜੀ ਹਾਂਜੀ।
ਸਾਨੂੰ ਇੰਨੀ ਖੁਸ਼ੀ ਆ ਵੀ ਸਾਨੂੰ ਆਲੇ ਦੁਆਲੇ ਇੰਨੇ ਜ਼ਿਆਦਾ ਪਿਆਰ ਕਰਨ ਵਾਲੇ, ਅਸੀਂ ਕਿਤੇ ਬਾਹਰ ਵੀ ਜਾਵਾਂਗੇ ਤੇ ਉੱਥੇ ਵੀ ਸਾਨੂੰ ਪਿਆਰ ਕਰਨ ਵਾਲੇ ਬੜੇ ਜਾਣੇ ਆ ਹਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਇੱਥੇ ਤੇ ਚਲੋ ਹੈ ਹੀ ਹੈ ਵਾ, ਉੱਥੇ ਵੀ ਸਾਨੂੰ ਪਿਆਰ ਕਰਨ ਵਾਲੇ ਬੜੇ ਜਾਣੇ ਆ।
ਹਾਂਜੀ ਹਾਂਜੀ। ਕਿਤੇ ਨਾ ਕਿਤੇ ਚਲੋ।
ਕਿ ਜਿੱਥੇ ਚਲ ਗਏ ਕਿਤੇ ਪਿਆਰ ਕਰਨ ਟੱਕਰ ਹੀ ਜਾਣਾ ਸਾਨੂੰ ਕੋਈ ਨਾ
ਹਾਂਜੀ
ਟੱਕਰ ਹੀ ਜਾਣਾ।
ਕੋਈ।
ਹਾਂਜੀ ਹਾਂਜੀ, ਕਰਮਾਂ ਵਾਲੇ ਆਪਾਂ, ਗੱਲ ਕਾਹਦੀ ਆ।
ਹਾਂਜੀ, ਇਹ ਤੇ ਗੱਲ ਹੈਗੀ ਆ, ਹਾਂ। ਬਿਲਕੁਲ ਬਿਲਕੁਲ ਸਹੀ ਗੱਲ ਆ।
ਸਹੀ ਗੱਲ ਆ, ਸਹੀ ਗੱਲ ਆ।
ਹਾਂਜੀ, ਤੇ ਸੁਰਿੰਦਰ ਕੌਰ ਗਿੱਲ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ।
ਸਹੀ ਗੱਲ ਆ।
ਹਾਂਜੀ।
ਅੱਗੋਂ ਲਵਦੀਪ ਸਿੰਘ, ਇਹ ਵੀ ਇਹਨਾਂ ਨੇ ਵੀ ਹਰ ਵੀਡੀਓ ਤੇ ਕਮੈਂਟ ਕੀਤਾ ਹੁੰਦਾ,
ਲਵਦੀਪ ਸਿੰਘ।
ਹੂੰ, ਸਹੀ ਗੱਲ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਅੱਗੋਂ ਸੋਨੂ ਕੌਰ, ਸੋਨੂ ਕੌਰ, ਇਹਨਾਂ ਨੇ ਵੀ ਹਰ ਵੀਡੀਓ ਤੇ ਬਹੁਤ ਸੋਹਣੇ
ਹਾਂ।
ਹੂੰ ਇਹਨਾਂ ਦਾ ਮੋਸਟਲੀ ਹੁੰਦਾ ਹੁੰਦਾ ਕਮੈਂਟ ਸਾਰੀ ਵੀਡੀਓ।
ਕਮੈਂਟ ਕੀਤੇ ਹੁੰਦੇ ਆ, ਆਉਂਦਾ ਹੀ ਹੁੰਦਾ ਕਮੈਂਟ, ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਹੁਣ ਨਾ ਜਿਹੜੇ ਮੇਰੇ ਕੋਲ ਨਾਂ ਨਹੀਂ ਬੋਲੇ ਗਏ ਤੇ ਗੁੱਸਾ ਨਾ ਕਰਿਓ ਮੇਰੇ ਭੈਣ ਭਰਾ, ਤੇ ਤੁਸੀਂ ਕਮੈਂਟ ਕਰਕੇ ਮੈਨੂੰ ਦੱਸਿਓ ਜ਼ਰੂਰ ਕਿ ਤੁਸੀਂ ਸਾਡਾ ਨਾਂ ਨਹੀਂ ਲਿਆ, ਤੇ ਫੇਰ ਅਸੀਂ ਫੇਰ ਤੁਹਾਡਾ ਨਾਂ ਲਵਾਂਗੇ ਹਨਾ।
ਆ ਦਿਲ ਤੇ ਨਾ ਲਾਇਓ, ਕੋਈ ਨਹੀਂ, ਤੁਹਾਡਾ ਨਾਂ ਨਹੀਂ ਲਿਆ। ਸਹੀ ਗੱਲ ਆ, ਸਹੀ ਗੱਲ ਆ। ਹਾਂ,
ਹੂੰ
ਤੇ
ਐਵੇਂ ਨਿੱਕੀ ਜਿਹੀ ਗੱਲ ਤੋਂ ਮੂੰਹ ਨਾ ਵੱਟ ਕੇ ਹੱਸਣਾ ਪੈ ਜੇ। ਸਹੀ ਗੱਲ ਆ।
ਸਾਡੇ ਨਾਲ ਗੁੱਸਾ ਨਾ ਕਰਿਓ ਤੇ ਸਾਨੂੰ ਕਮੈਂਟ ਕਰਕੇ ਦੱਸਿਓ, ਤੇ ਜਿਹੜੇ ਭੈਣ ਭਰਾਵਾਂ ਦੇ ਨਾਂ ਲਏ ਉਹ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੱਦਾਂ ਦਾ ਲੱਗਾ ਵਾ।
ਗੁੱਸਾ ਨਾ ਕਰਿਓ। ਸਹੀ ਗੱਲ ਆ।
ਸਹੀ ਗੱਲ ਆ।
ਤੇ ਇਦਾਂ ਹੀ ਸਾਨੂੰ ਪਿਆਰ ਕਰਦੇ ਰਹੋ ਤੇ ਫੇਰ ਹੀ ਅਸੀਂ ਮਤਲਬ ਅੱਗੋਂ ਵਧੀਆ ਕੰਮ ਕਰਾਂਗੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕਮੈਂਟ ਕਰਦੇ ਜੇ ਤੁਹਾਨੂੰ ਪਤਾ ਲੱਗਦਾ ਵਾ ਵੀ ਅਸੀਂ
ਹਾਂਜੀ,
ਹੂੰ
ਕਿੱਥੇ ਕਮੀ ਪੇਸ਼ੀ ਆ, ਕਿੱਥੇ ਅਸੀਂ ਵਧੀਆ ਵਾ ਤੇ ਕੀ ਅਸੀਂ ਕਰਨ ਡਏ ਆ।
ਸਾਡੀ ਕਮੀ ਕਿੱਥੇ ਆ। ਹਾਂਜੀ ਹਾਂਜੀ ਹਾਂਜੀ
ਕਮੈਂਟਾਂ ਰਾਹੀਂ ਸਭ ਕੁਝ ਪਤਾ ਲੱਗਦਾ, ਉੱਦਾਂ ਬੰਦੇ ਨੂੰ ਕੀ ਪਤਾ ਕੀ ਹੋਣ ਡਿਆ ਕੀ ਨਹੀਂ। ਤੇ
ਹਾਂਜੀ
ਉਹ ਮੈਂ ਤੇ ਇਹੋ ਹੀ ਗੱਲ ਕਹਿਣੀ ਚਾਹੁੰਦਾ ਵੀ ਜਿਹੜਾ ਹੁਣ ਵੀਰ ਭਰਾ ਕੋ ਰਹਿ ਗਿਆ ਵਾ ਨਾ, ਤੇ ਮਾੜਾ ਜਿਹਾ ਕਮੈਂਟ ਕਰਕੇ ਤੇ ਦੱਸ ਦਿਓ ਵੀ ਸਾਡਾ ਨਹੀਂ ਬੋਲਿਆ ਗਿਆ, ਕਿਉਂ ਜੀ?
ਕਮੈਂਟ
ਠੀਕ ਨੀ?
ਹਾਂਜੀ ਹਾਂਜੀ ਨਾਰਾਜ਼ ਨਾ ਹੋਇਓ ਸਾਡੇ ਨਾਲ
ਤੇ ਕੋਈ ਗੱਲ ਨਾਰਾਜ਼ ਨਾ ਹੋਇਓ
ਬਾਕੀ ਇਹ ਆ ਵੀ ਮੇਨ ਮੇਨ
ਪਲੀਜ਼।
ਤੇ ਕੋਈ ਗੱਲ ਨੀ ਗੀ, ਤੇ ਫੇਰ ਕਿਸੇ ਦਿਨ ਏਦਾਂ ਥੋੜਾ ਟਾਈਮ ਕੱਢ ਕੇ ਤੇ
ਅਸੀਂ ਸਾਰੇ ਮਤਲਬ ਮੇਨ ਮੇਨ ਕੀ ਸਾਰੇ
ਸਾਰੇ ਮੇਨ ਵਾ ਸਾਡੇ ਵਾਸਤੇ,
ਫੇਰ ਆਪਾਂ ਕਰ ਲਾਂਗੇ, ਹਨਾ।
ਮੇਨ ਵਾ ਸਾਡੇ ਵਾਸਤੇ, ਪਰ ਜਿਹੜੇ ਵੀਰ ਭਰਾ ਰਹਿ ਗਏ ਆ
ਸਾਡੇ ਸਾਰੇ ਭੈਣ ਭਰਾ ਮੇਨ ਆ।
ਹਾਂਜੀ ਹਾਂਜੀ।
ਹੂੰ
ਕੋਈ ਗੱਲ ਨਹੀਂ, ਸਾਨੂੰ ਇੱਕ ਵਾਰੀ ਫੇਰ ਕਹਿਣ ਵੀ ਸਾਡਾ
ਹਾਂ।
ਹੋ ਸਕਦਾ ਮੈਨੂੰ ਪੜ੍ਹ ਕੇ, ਕਿਉਂਕਿ ਹਰ ਇੱਕ ਵੱਖਰੇ ਵੱਖਰੇ ਕਮੈਂਟ ਆਏ ਹੁੰਦੇ ਆ ਨਾ ਸਾਰੀਆਂ
ਨਾ।
ਹਾਂਜੀ ਹਾਂਜੀ।
ਵੀਡੀਓ ਤੇ ਸਾਰੇ ਵਲੌਗਾਂ ਤੇ, ਜਿਹੜਾ ਜਿੱਦਾਂ ਕਿਤੇ ਮੇਰੇ ਕੋਲ ਨਹੀਂ ਵਿੱਚ ਵੇਖਿਆ ਗਿਆ ਜਾਂ
ਹਾਂ
ਹਾਂ ਹਾਂ, ਹਾਂਜੀ ਹਾਂਜੀ।
ਕਿੱਦਾਂ ਵਾ, ਤੇ ਤੁਸੀਂ ਜ਼ਰੂਰ ਦੁਬਾਰਾ ਕਮੈਂਟ ਕਰਕੇ ਦੱਸੋ, ਜਿੱਦਾਂ
ਹਾਂ
ਹਾਂਜੀ।
ਹੁਣ ਵੀਡੀਓ ਪਾਉਂਦੇ ਆ ਜਾਂ ਸਵੇਰੇ ਇਸੇ ਵਲੌਗ ਤੇ ਕਮੈਂਟ ਕਰਕੇ ਦੱਸੋ
ਕੋਈ ਗੱਲ ਨਹੀਂ, ਅਸੀਂ ਫੇਰ।
ਪਰ ਇਹ ਆ
ਸਾਨੂੰ।
ਹਾਂ
ਵੀ ਕਮੈਂਟ ਕਰਨ ਵਾਲਿਆਂ ਦੀ ਭੁੱਲ ਨਹੀਂ ਕੋਈ, ਸਾਡੀ ਵੀ ਹੋ ਸਕਦੀ ਹੈ ਜੀਵਨ, ਠੀਕ ਨੀ?
ਸਾਡੀਆਂ ਗਲਤੀਆਂ ਜ਼ਿਆਦਾ ਵਾ, ਅਸੀਂ ਆਪਣੇ ਆਪ ਨੂੰ ਗਲਤੀਆਂ।
ਸਾਡੀਆਂ ਗਲਤੀਆਂ ਜ਼ਿਆਦੀਆਂ, ਉਹ ਤੇ ਗੱਲ ਆ ਨਾ। ਚਲੋ ਉਹ ਤੇ ਵੀਰ ਭਰਾ ਆਪਣੇ ਭੈਣ ਭਰਾ ਸਾਰੇ ਆਪਣਾ ਠੀਕ ਆ।
ਹਾਂ ਹਾਂਜੀ ਹਾਂਜੀ ਤੇ ਬਾਕੀ ਇਹ ਹੈ ਕਿ
ਤੇ ਬਾਕੀ ਜਿਹੜਾ ਆਹ ਵੀਡੀਓ ਥੱਲੇ ਕਮੈਂਟ ਕਰੂਗਾ
ਹਾਂਜੀ
ਹਾਂ
ਫੇਰ ਵਲੋਗ ਆਊਗਾ ਜੀ
ਹਾਂਜੀ, ਕੋਈ ਗੱਲ ਨਹੀਂ, ਉਹਦੇ ਨਾਲ
ਫੇਰ ਵਲੌਗ ਬਣਾਵਾਂਗੇ ਅਸੀਂ।
ਸਾਰਿਆਂ ਦੇ ਨਾਂ ਆਉਣਗੇ ਵਿੱਚ, ਜਿੰਨੇ ਕਮੈਂਟ ਹੋਣਗੇ
ਦਾ ਚਲੋ ਫੇਰ ਸਾਰਾ ਹੋ ਜਾਊਗਾ।
ਹਾਂਜੀ,
ਹਾਂਜੀ ਹਾਂਜੀ।
ਸਾਰਿਆਂ ਦੇ ਨਾਮ ਇੱਕ ਵਾਰੀ ਫੇਰ ਬੋਲਾਂਗੇ ਅਸੀਂ।
ਸਾਰਿਆਂ ਦੇ ਆਉਣਗੇ। ਹਾਂਜੀ ਹਾਂਜੀ ਤੇ ਬੜਾ ਵਧੀਆ ਲੱਗਦਾ ਤੁਹਾਡੇ ਕਮੈਂਟ ਪੜ੍ਹ ਕੇ, ਤੁਹਾਨੂੰ ਮਿਲਣ ਨੂੰ ਜੀ ਕਰਦਾ ਵਾ।
ਬਿਲਕੁਲ ਬਿਲਕੁਲ ਸਹੀ ਗੱਲ ਆ। ਹਾਂਜੀ ਹਾਂਜੀ।
ਤੇ
ਸਹੀ ਗੱਲ ਆ।
ਤੇ
ਸਾਡਾ ਪਿੰਡ ਸਿੱਧਵਾਂ ਵਾ, ਤੁਹਾਨੂੰ ਬੜੀ ਵਾਰੀ ਮਤਲਬ ਦੱਸਿਆ ਸੀ ਪਹਿਲਾਂ ਵੀ ਆਪਣੀ ਵੀਡੀਓ ਦੇ ਵਿੱਚ।
ਹਾਂ ਹਾਂ ਹਾਂ।
ਕਈ ਮਤਲਬ ਨਹੀਂ ਕਈਆਂ ਨੂੰ ਪਤਾ ਲੱਗਦਾ, ਸਾਡਾ ਪਿੰਡ ਸਿੱਧਵਾਂ ਵਾ,
ਹਾਂ, ਸ਼੍ਰੀ ਹਰਗੋਬਿੰਦਪੁਰ ਰੋਡ ਤੇ, ਗੁਰਦਾਸਪੁਰ ਤੋਂ ਸ਼੍ਰੀ ਹਰਗੋਬਿੰਦਪੁਰ ਰੋਡ ਜਿਹੜਾ ਮੇਨ ਆ, ਤੇ ਤਿੱਬੜ ਦੇ ਲਾਗੇ ਸਾਡਾ ਪਿੰਡ ਵਾ।
ਤਿੱਬੜ ਦੇ ਨਾਲ।
ਨਾਲ ਸਾਡੇ ਪਿੰਡ ਬਖਤਪੁਰ ਵੱਜਦਾ ਵਾ, ਮਾਨ ਪਿੰਡ ਵੱਜਦਾ ਵਾ।
ਹਾਂਜੀ, ਨਾਲ ਹੀ ਮਾਨ ਮਾਨ ਚੋਪੜਾ।
ਤੇ ਹਾਂਜੀ, ਤੇ ਅੱਡਾ ਸਾਡੇ ਪਿੰਡ ਦਾ ਬਹੁਤ ਵੱਡਾ ਵਾ, ਬੜਾ ਮਸ਼ਹੂਰ ਸਾਡਾ ਪਿੰਡ ਲਾਗੇ ਛਾਗੇ।
ਹਾਂਜੀ।
ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਹੈ।
ਲਾਗੇ ਸਾਡੇ ਭੁੰਬਲੀ ਪਿੰਡ ਵਾ, ਆਹ ਲਾਲਪੁਰ ਪਿੰਡ ਵਾ, ਬਖਤਪੁਰ ਪਿੰਡ ਵਾ, ਤਿੱਬੜ ਪਿੰਡ ਵਾ ਸਾਡੇ ਲਾਗੇ, ਬਾਈਆਂ ਬੁਈਆਂ ਸਾਰੇ ਆਪਣੇ ਆਲ ਦੁਆਲੇ ਵਿੱਚ ਸਾਡਾ ਪਿੰਡ ਵਾ।
ਹੂੰ ਹੂੰ ਆਲੇ ਦੁਆਲੇ ਬਹੁਤ ਪਿੰਡ ਸਾਡੇ ਲਾਗੇ ਲਾਗੇ ਬਹੁਤ ਪਿੰਡ ਆ।
ਤਿੰਨ ਅੱਡੇ ਵੱਜਦੇ ਆ ਜੀ ਪਿੰਡ ਨੂੰ,
ਹੂੰ
ਹਾਂਜੀ ਹਾਂਜੀ, ਸਹੀ ਗੱਲ।
ਇੱਕ ਉਹ ਭੱਠੇ ਵਾਲਾ, ਇੱਕ ਪਰਲਾ ਮਾਨਾ ਵਾਲਾ ਮੋੜ ਤੇ ਇੱਕ ਆਪਣੇ ਭੁੰਬਲੀ ਮੋੜ, ਭੁੰਬਲੀ ਮੋੜ।
ਹਾਂਜੀ, ਕੁੰਬਲੀ ਮੋੜ।
ਹਾਂ,
ਹਾਂਜੀ ਹਾਂਜੀ ਆਓ ਭੈਣ ਭਰਾ ਸਾਰੇ ਮਿਲਣ ਸਾਨੂੰ ਤੇ ਸਾਨੂੰ ਖੁਸ਼ੀ ਹੋਊਗੀ, ਦਿਲੋਂ ਖੁਸ਼ੀ ਹੋਊਗੀ ਸਾਨੂੰ।
ਤਿੰਨ ਅੱਡੇ ਲੱਗਦੇ ਸਾਨੂੰ। ਕੋਈ ਗੱਲ ਨਹੀਂ, ਜਦੋਂ ਮਰਜ਼ੀ ਆਣ ਕੇ ਪੁੱਛੋ, ਕੋਈ ਗੱਲ ਨਹੀਂ ਗੀ। ਬਿਲਕੁਲ ਬਿਲਕੁਲ ਸਹੀ ਗੱਲ ਆ।
ਤੇ ਸਾਰੇ ਜਾਣੇ ਇਦਾਂ ਹੀ ਵੱਧ ਤੋਂ ਵੱਧ ਪਿਆਰ ਦਿਓ।
ਹਾਂਜੀ ਹਾਂਜੀ।
ਤੇ ਠੀਕ ਆ
ਤੇ ਐਂਡ ਤੇ ਮਤਲਬ ਨੰਬਰ ਮੈਂਸ਼ਨ ਕਰ ਦਿੰਦੇ ਵੀਡੀਓ ਦੇ ਵਿੱਚ,
ਹਾਂ, ਆਪਣਾ ਨੰਬਰ ਦੇ ਦੀ,
ਹਾਂਜੀ ਹਾਂਜੀ।
ਤੇ ਫਿਰ ਤੁਸੀਂ।
ਤੇ ਜਿਹੜੇ ਕਿਸੇ ਭੈਣ ਭਰਾ ਨੇ ਗੱਲ ਕਰਨੀ ਫੋਨ ਤੇ, ਉਹ ਗੱਲ ਵੀ ਅਸੀਂ ਕਰਾਂਗੇ ਤੁਹਾਡੇ ਨਾਲ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਸਹੀ ਗੱਲ ਆ।
ਤੇ ਚਲੋ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ, ਤੇ ਫੇਰ ਨਵੇਂ ਵਲੌਗ ਦੇ ਨਾਲ ਮਿਲਾਂਗੇ ਤੁਹਾਨੂੰ।
ਹਾਂਜੀ ਹਾਂਜੀ,
ਸਹੀ ਗੱਲ ਹੈ, ਸਹੀ ਗੱਲ ਹੈ।
ਚਲੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।